ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਕਹਾਣੀ ਨੂੰ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜ਼ਰੂਰ ਸੁਣਿਆ ਕਰੋ ਤੇ ਲਾਈਕ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਆਪਣੀ ਜਿਹੜੀ ਅੱਜ ਦੀ ਕਹਾਣੀ ਆ, ਇਹ ਕਿਸੇ ਦੁਆਰਾ ਦੱਸੀ ਗਈ ਆਪਣੀ ਜ਼ਿੰਦਗੀ ਦੀ ਕਹਾਣੀ ਆ। ਕਿਸੇ ਮੁੰਡੇ ਨੇ ਆਪਣੀ ਜ਼ਿੰਦਗੀ ਦੀ ਕਹਾਣੀ ਦੱਸੀ। ਉਹ ਕਹਿੰਦਾ ਕਿ ਬਚਪਨ ਦੇ ਵਿੱਚ ਅਸੀਂ ਤਿੰਨ ਭੈਣ ਭਰਾ ਸੀ ਤੇ ਜਿਹੜਾ ਸਾਡਾ ਪਾਪਾ ਸੀ ਉਹ ਕਾਫੀ ਜ਼ਿਆਦਾ ਸ਼ਰਾਬ ਪੀਂਦਾ ਸੀ। ਕਹਿੰਦਾ ਮੇਰੇ ਮਾਂ-ਬਾਪ ਅਨਪੜ੍ਹ ਸੀਗੇ, ਮੇਰੀ ਮਾਂ ਘਰੇਲੂ ਕੰਮ ਕਰਦੀ ਸੀ ਤੇ ਮੇਰੇ ਪਾਪਾ ਖੇਤੀਬਾੜੀ ਦਾ ਕਰਦੇ ਸੀ। ਸਾਡੇ ਥੋੜ੍ਹੀ ਬਹੁਤੀ ਜ਼ਮੀਨ ਸੀ। ਕਹਿੰਦੇ ਵੀ ਮੈਂ ਤਿੰਨ ਭੈਣ ਭਰਾਵਾਂ ਤੋਂ ਵੱਡਾ ਸੀ, ਇੱਕ ਮੇਰਾ ਭਰਾ ਸੀ ਮੇਰੇ ਤੋਂ ਛੋਟਾ, ਉਸ ਤੋਂ ਛੋਟੀ ਭੈਣ ਸੀ। ਵੀ ਭਾਵੇਂ ਮੇਰੀ ਮਾਂ ਸਾਨੂੰ ਸਾਰਿਆਂ ਨੂੰ ਤਿੰਨਾਂ ਨੂੰ ਬਹੁਤ ਪਿਆਰ ਕਰਦੀ ਸੀ, ਪਰ ਕਹਿੰਦਾ ਵੀ ਮੈਂ ਆਪਣੀ ਮਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਕਹਿੰਦਾ ਮੇਰੇ ਛੋਟੇ ਭੈਣ ਭਰਾ ਥੋੜ੍ਹੇ ਲਾਪਰਵਾਹ ਟਾਈਪ ਦੇ ਬੱਚੇ ਸੀ, ਵੀ ਉਹ ਛੋਟੇ ਹੁੰਦੇ ਹੀ ਜ਼ਿਆਦਾ ਲਾਡਲੇ ਜਿਹੇ ਰੱਖੇ ਸੀ। ਪਰ ਕਹਿੰਦਾ ਵੀ ਮੈਂ ਛੋਟਾ ਹੁੰਦਾ ਹੀ ਥੋੜ੍ਹਾ ਸੈਂਸੀਟਿਵ ਸੀ, ਵੀ ਜਦੋਂ ਮੇਰੇ ਪਾਪਾ ਜ਼ਿਆਦਾ ਸ਼ਰਾਬ ਪੀ ਕੇ ਮੇਰੀ ਮਾਂ ਨਾਲ ਕੁੱਟਮਾਰ ਕਰਦੇ ਹੈ ਨਾ, ਸਾਨੂੰ ਘਰ ਦਾ ਸਮਾਨ ਨਾ ਲਿਆ ਕੇ ਦਿੰਦੇ, ਮੇਰੀ ਮਾਂ ਕਿਵੇਂ ਲੋਕਾਂ ਦੇ ਤਰਲੇ ਕੱਢਦੀ। ਕਦੇ ਉਹ ਸ਼ਰਾਬ ਪੀ ਕੇ ਕਿਤੇ ਡਿੱਗ ਜਾਂਦੇ ਤਾਂ ਮੇਰੀ ਮਾਂ ਉਹਨਾਂ ਨੂੰ ਗਲੀਆਂ ਦੇ ਵਿੱਚੋਂ ਚੱਕ ਚੱਕ ਕੇ ਲੈ ਕੇ ਆਉਂਦੀ। ਵੀ ਮੈਂ ਆਪਣੀ ਮਾਂ ਦੇ ਨਾਲ ਜਾਂਦਾ ਤੇ ਮੈਨੂੰ ਆਪਣੀ ਮਾਂ ਤੇ ਬਹੁਤ ਜ਼ਿਆਦਾ ਤਰਸ ਆਉਂਦਾ ਸੀ। ਇਸੇ ਕਰਕੇ ਕਹਿੰਦਾ ਮੈਂ ਆਪਣੀ ਮਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ। ਕਹਿੰਦਾ ਜੇ ਮੈਨੂੰ ਘਰ ਦੇ ਵਿੱਚ ਮੇਰੀ ਮਾਂ ਨਾ ਦਿਸਦੀ ਤਾਂ ਮੈਨੂੰ ਐਂ ਲੱਗਦਾ ਵੀ ਘਰੇ ਰੌਣਕ ਹੀ ਹੈ ਨਹੀਂ। ਕਹਿੰਦਾ ਜਦੋਂ ਮੈਂ ਸਕੂਲੋਂ ਆਉਂਦਾ ਤੇ ਆਉਣ ਸਾਰ ਮੈਂ ਆਪਣੀ ਮਾਂ ਨੂੰ ਲੱਭਦਾ। ਕਹਿੰਦਾ ਮੈਂ ਆਪਣੀ ਮਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ ਸੀ ਤੇ ਜੇ ਮੇਰੀ ਮਾਂ ਨਾਨਕੇ ਚਲੀ ਜਾਂਦੀ ਤਾਂ ਮੇਰਾ ਜੀਅ ਨਹੀਂ ਲੱਗਦਾ ਸੀ। ਜਦੋਂ ਵੀ ਮੇਰੀ ਮਾਂ ਨੇ ਨਾਨਕੇ ਜਾਣਾ, ਜਾਂ ਤਾਂ ਮੈਂ ਨਾਲ ਜਾਣਾ ਤੇ ਜਾਂ ਮੈਂ ਮੇਰੀ ਮਾਂ ਨੂੰ ਇਹ ਕਹਿ ਦੇਣਾ ਵੀ ਮਾਂ ਮੇਰੇ ਸਕੂਲ ਗਏ ਗਏ ਮੁੜ ਆਈਂ। ਤੇ ਕਹਿੰਦੇ ਜੇ ਕਦੇ ਮੈਂ ਸਕੂਲੋਂ ਆਉਣਾ ਤੇ ਮੇਰੀ ਮਾਂ ਨਾ ਦਿਸਣੀ ਤਾਂ ਮੈਨੂੰ ਇਹ ਲੱਗਣ ਲੱਗ ਜਾਣਾ ਵੀ ਕਿਤੇ ਮੇਰੀ ਮਾਂ ਬਿਨਾਂ ਦੱਸੇ ਨਾਨਕੇ ਨਾ ਚਲੀ ਗਈ ਹੋਵੇ। ਕਹਿੰਦੇ ਜਦੋਂ ਮੇਰਾ ਪਾਪਾ ਬਹੁਤ ਜ਼ਿਆਦਾ ਸ਼ਰਾਬ ਪੀ ਕੇ ਮੇਰੀ ਮਾਂ ਨੂੰ ਤੰਗ ਕਰਦਾ ਤੇ ਮੇਰੀ ਮਾਂ ਕਹਿ ਦਿੰਦੀ ਵੀ ਮੈਂ ਤੁਹਾਨੂੰ ਸਾਰਿਆਂ ਨੂੰ ਛੱਡ ਕੇ ਚਲੀ ਜਾਊਂ। ਕਹਿੰਦਾ ਮੇਰੇ ਦਿਲ ਦੇ ਵਿੱਚ ਇਹ ਡਰ ਬਹਿ ਜਾਣਾ ਵੀ ਕਿਤੇ ਸੱਚੀ ਮੇਰੇ ਪਾਪਾ ਦੀ ਕੁੱਟਮਾਰ ਤੋਂ ਤੰਗ ਆ ਕੇ ਮੇਰੀ ਮਾਂ ਸਾਨੂੰ ਛੱਡ ਕੇ ਨਾ ਚਲੀ ਜਾਵੇ। ਇਸ ਕਰਕੇ ਕਹਿੰਦਾ ਮੈਂ ਆਪਣੀ ਮਾਂ ਦਾ ਕਦੇ ਵੀ ਵਸਾਹ ਨਹੀਂ ਸੀ ਕਰਦਾ। ਕਹਿੰਦਾ ਜਦੋਂ ਮੇਰੀ ਮਾਂ ਕਦੇ ਗੁੱਸੇ 'ਚ ਹੁੰਦੀ, ਜਦੋਂ ਮੇਰੇ ਪਾਪਾ ਉਹਨੂੰ ਕੁੱਟਦੇ ਮਾਰਦੇ ਤੇ ਉਹ ਘਰ ਦੇ ਕੰਮ ਕਰ ਕਰਕੇ ਅੱਕੀ ਹੁੰਦੀ ਤੇ ਉਹ ਸਾਨੂੰ ਕਹਿ ਦਿੰਦੀ ਵੀ ਆ ਜਾਓ ਰੋਟੀ ਖਾ ਲਓ ਜਾਂ ਖੇਡੋ ਨਾ, ਚੌੜ ਨਾ ਕਰੋ। ਪਰ ਕਹਿੰਦਾ ਅਸੀਂ ਛੋਟੇ ਹੁੰਦੇ ਸੀ ਹਨਾ, ਅਸੀਂ ਕਿੱਥੋਂ ਹਟਣਾ ਸੀ। ਤੇ ਕਹਿੰਦੇ ਮੇਰੀ ਮਾਂ ਸਾਡੇ ਪਿੱਛੇ ਪੈ ਜਾਂਦੀ ਤੇ ਕਹਿੰਦੇ ਮੇਰੇ ਭੈਣ ਭਰਾ ਭੱਜ ਜਾਂਦੇ, ਪਰ ਮੈਂ ਮੇਰੀ ਮਾਂ ਦੇ ਹੱਥ ਆ ਜਾਂਦਾ। ਮੇਰੀ ਮਾਂ ਮੈਨੂੰ ਕੁੱਟਦੀ, ਬਹੁਤ ਜ਼ਿਆਦਾ ਨੀਲ ਪੈ ਜਾਂਦੇ। ਤੇ ਉਸ ਤੋਂ ਬਾਅਦ ਕਹਿੰਦਾ ਜਦੋਂ ਮੇਰੀ ਮਾਂ ਦਾ ਗੁੱਸਾ ਠੰਡਾ ਹੁੰਦਾ ਤਾਂ ਉਹ ਮੇਰੇ ਨੀਲ ਵੇਖਦੀ ਹਨਾ ਪਿੰਡੇ ਤੇ ਪਏ, ਤਾਂ ਉਹ ਬਹੁਤ ਰੋਂਦੀ ਵੀ ਨਾਲੇ ਤਾਂ ਉਹ ਮੈਨੂੰ ਪਿਆਰ ਨਾਲ ਹਨਾ ਹੱਥ ਫੇਰਦੀ ਮੇਰੇ ਨੀਲਾਂ ਤੇ, ਤੇ ਨਾਲੇ ਕਹਿ ਦਿੰਦੀ ਵੀ ਪੁੱਤ ਜਦੋਂ ਛੋਟੇ ਦੋਨੋਂ ਭੱਜ ਜਾਂਦੇ ਆ ਵੀ ਤੂੰ ਵੀ ਭੱਜ ਜਿਆ ਕਰ, ਵੀ ਤੂੰ ਕਿਉਂ ਮੇਰੇ ਹੱਥ ਆਉਣਾ, ਵੀ ਜਦੋਂ ਤੂੰ ਮੇਰੇ ਹੱਥ ਆ ਜਾਂਦਾ ਤਾਂ ਮੈਂ ਗੁੱਸੇ 'ਚ ਤੈਨੂੰ ਕੁੱਟਦੀ ਆ ਹਨਾ, ਮੈਂ ਸਾਰਾ ਗੁੱਸਾ ਤੇਰੇ ਤੇ ਲਾ ਦਿੰਨੀ ਆ।
ਤਾਂ ਕਹਿੰਦਾ ਮੈਂ ਆਪਣੀ ਮਾਂ ਨੂੰ ਕਹਿਣਾ ਵੀ ਮਾਂ, ਜੇ ਮੈਂ ਤੇਰੇ ਹੱਥ ਨਹੀਂ ਆਊਂਗਾ ਤੇ ਫਿਰ ਤੇਰਾ ਗੁੱਸਾ ਕਿਵੇਂ ਠੰਡਾ ਹੋਊਗਾ, ਵੀ ਤੂੰ ਮੈਨੂੰ ਕੁੱਟ ਕੇ ਆਪਣਾ ਗੁੱਸਾ ਠੰਡਾ ਕਰ ਲੈਂਦੀ ਆ। ਕਹਿੰਦਾ ਮੈਨੂੰ ਇਸ ਗੱਲ ਦਾ ਨਹੀਂ ਡਰ ਕਿ ਤੂੰ ਮੈਨੂੰ ਕੁੱਟਦੀ ਆ, ਚੱਲ ਹਨਾ ਜਦੋਂ ਪਾਪਾ ਤੈਨੂੰ ਕੁੱਟਦੇ ਆ ਤਾਂ ਤੈਨੂੰ ਗੁੱਸਾ ਆ ਜਾਂਦਾ, ਪਰ ਕਹਿੰਦਾ ਮੈਨੂੰ ਇਸ ਗੱਲ ਦਾ ਡਰ ਰਹਿੰਦਾ ਵੀ ਜੇ ਗੁੱਸੇ ਵਿੱਚ ਤੂੰ ਸਾਨੂੰ ਛੱਡ ਕੇ ਚਲੀ ਗਈ ਤਾਂ ਸਾਡਾ ਕੀ ਬਣੂਗਾ। ਕਹਿੰਦਾ ਫਿਰ ਮੇਰੀ ਮਾਂ ਮੈਨੂੰ ਘੁੱਟ ਕੇ ਆਪਣੇ ਨਾਲ ਲਾਉਂਦੀ ਤੇ ਉਹ ਰੋਂਦੀ ਰੋਂਦੀ ਕਹਿੰਦੀ ਵੀ ਪੁੱਤ, ਭਾਵੇਂ ਮੇਰੀ ਕੁੱਟ-ਕੁੱਟ ਕੇ ਤੇਰਾ ਪਾਪਾ ਹਨਾ ਮੈਨੂੰ ਮਾਰ ਕਿਉਂ ਨਾ ਦੇਵੇ, ਵੀ ਪਰ ਮੈਂ ਇਸ ਘਰੋਂ ਨਹੀਂ ਜਾਊਂਗੀ, ਵੀ ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ, ਵੀ ਜੇ ਹੁਣ ਤੁਹਾਡਾ ਪਿਓ ਮਾੜਾ ਤੇ ਮੈਂ ਤਾਂ ਨਹੀਂ ਮਾੜੀ ਬਣਨਾ, ਵੀ ਮੈਂ ਤੁਹਾਨੂੰ ਜਦੋਂ ਜਨਮ ਦਿੱਤਾ ਤੇ ਤੁਹਾਨੂੰ ਪਾਲੂੰਗੀ, ਪੜ੍ਹਾਉਂਗੀ, ਤੁਹਾਡੀ ਜ਼ਿੰਦਗੀ ਬਣਾਉਂਗੀ। ਕਹਿੰਦੀ ਮੈਂ ਨਹੀਂ ਚਾਹੁੰਦੀ ਵੀ ਤੁਹਾਡੀ ਵੀ ਜ਼ਿੰਦਗੀ ਮੇਰੇ ਵਾਂਗੂ ਰੁਲੇ, ਵੀ ਤੇਰੇ ਪਿਓ ਦੀ ਜ਼ਿੰਦਗੀ ਵੀ ਰੁਲੀ ਆ, ਜਦੋਂ ਸ਼ਰਾਬ ਪੀਂਦਾ ਹਨਾ ਕੋਈ ਸੁਰਤ ਨਹੀਂ ਰਹਿੰਦੀ, ਵੀ ਕਦੇ ਕਿਤੇ ਡਿੱਗਿਆ ਰਹਿੰਦਾ, ਕਦੇ ਕਿਤੇ ਡਿੱਗਿਆ ਰਹਿੰਦਾ। ਕਹਿੰਦਾ ਫਿਰ ਮੈਨੂੰ ਮੇਰੀ ਮਾਂ ਦੀਆਂ ਗੱਲਾਂ ਨੇ ਬਹੁਤ ਹੌਸਲਾ ਦੇਣਾ। ਕਹਿੰਦਾ ਸਾਨੂੰ ਤਿੰਨਾਂ ਭੈਣ ਭਰਾਵਾਂ ਨੂੰ ਮੇਰੀ ਮਾਂ ਨੇ ਸਰਕਾਰੀ ਸਕੂਲ ਦੇ ਵਿੱਚ ਪੜ੍ਹਨ ਲਾਤਾ। ਕਹਿੰਦਾ ਉਹ ਹਰੇਕ ਗੱਲ ਤੇ ਕੰਪਰੋਮਾਈਜ਼ ਕਰ ਲੈਂਦੀ ਸੀ, ਪਰ ਸਾਡੀ ਪੜ੍ਹਾਈ ਪਿੱਛੇ ਨਹੀਂ ਕਰਦੀ ਸੀ। ਉਹ ਦੂਜੇ ਤੀਜੇ ਦਿਨ ਸਕੂਲ ਜਾਂਦੀ ਤੇ ਸਾਰੇ ਅਧਿਆਪਕਾਂ ਨੂੰ ਕਹਿ ਕੇ ਆਉਂਦੀ ਵੀ ਤੁਹਾਨੂੰ ਖੁੱਲ੍ਹੀ ਛੁੱਟੀ ਆ, ਵੀ ਜੇ ਮੇਰੇ ਬੱਚੇ ਨਾ ਪੜ੍ਹਨਗੇ ਭਾਵੇਂ ਤੁਸੀਂ ਕੁੱਟ ਕੇ ਪੜ੍ਹਾਓ, ਪਰ ਇਹਨਾਂ ਨੂੰ ਪੜ੍ਹਾਉਣਾ ਹੈ। ਕਹਿੰਦਾ ਅਸੀਂ ਵੀ ਆਪਣਾ ਪੂਰਾ ਫਰਜ਼ ਨਿਭਾਇਆ, ਅਸੀਂ ਤਿੰਨੋਂ ਭੈਣ ਭਰਾ ਰਲ ਕੇ ਪੜ੍ਹਦੇ। ਕਹਿੰਦਾ ਮੇਰਾ ਪਿਓ ਕਦੇ ਤਾਂ ਸ਼ਰਾਬ ਪੀਣੀ ਬੰਦ ਕਰ ਦਿੰਦਾ, ਮਹੀਨਾ ਮਹੀਨਾ ਪੀਂਦਾ ਵੀ ਨਾ, ਤੇ ਫਿਰ ਕਹਿੰਦਾ ਦੋ ਦੋ ਮਹੀਨੇ ਪੂਰਾ ਡੱਕਿਆ ਰਹਿੰਦਾ, ਵੀ ਕਦੇ ਤਾਂ ਮੇਰੀ ਮਾਂ ਉਹਦੇ ਨਾਲ ਲੜ ਪੈਂਦੀ, ਜਮਾਂ ਨਾ ਬੋਲਦੀ, ਤੇ ਕਹਿੰਦਾ ਜਦੋਂ ਉਹ ਕੁੱਟਦਾ ਮਾਰਦਾ ਉਹਦੇ ਨਾਲ ਗੁੱਸੇ ਹੋ ਜਾਂਦੀ, ਪਰ ਕਹਿੰਦਾ ਫਿਰ ਫਿਰ ਉਹ ਉਹਦੀ ਬਣ ਜਾਂਦੀ ਸੀ। ਕਹਿੰਦਾ ਕਈ ਵਾਰੀ ਅਸੀਂ ਕਹਿ ਦਿੰਦੇ ਮੇਰੀ ਮਾਂ ਨੂੰ ਜਦੋਂ ਥੋੜ੍ਹੇ ਵੱਡੇ ਹੋ ਗਏ ਵੀ ਮਾਂ, ਤੂੰ ਪਿਓ ਤੋਂ ਕੁੱਟ ਖਾ ਕੇ ਫਿਰ ਤੂੰ ਪਿਓ ਦੀ ਮੇਰ ਕਰਾਉਣੀ ਆ। ਜਦੋਂ ਕਹਿੰਦਾ ਅਸੀਂ ਪਿਓ ਨੂੰ ਟੋਕਦੇ ਵੀ ਤੂੰ ਸ਼ਰਾਬ ਪੀਂਦਾ ਹਨਾ, ਸਾਨੂੰ ਲੋਕ ਸ਼ਰਾਬੀ ਦਾ ਬੱਚਾ ਕਹਿੰਦੇ ਆ, ਵੀ ਸਾਡਾ ਮਜ਼ਾਕ ਉਡਾਉਂਦੇ ਆ। ਕਹਿੰਦਾ ਮੇਰੀ ਮਾਂ ਸੀ ਜਿਹੜੀ ਮੇਰੇ ਪਿਓ ਬੰਨੀ ਦੀ ਬਣ ਜਾਂਦੀ ਸੀ। ਕਹਿੰਦਾ ਫਿਰ ਅਸੀਂ ਕਹਿ ਦਿੰਦੇ ਵੀ ਮਾਂ, ਨਾਲੇ ਤਾਂ ਤੂੰ ਕੁੱਟ ਖਾਂਦੀ ਆ, ਵੀ ਜਦੋਂ ਅਸੀਂ ਉਹਨੂੰ ਕੁਝ ਕਹਿਣੇ ਆ ਵੀ ਉਦੋਂ ਤੂੰ ਉਹਦੇ ਨਾਲ ਦੀ ਬਣ ਜਾਂਦੀ ਆ। ਉਹ ਕਹਿੰਦੀ ਵੀ ਦੇਖੋ ਪੁੱਤ, ਤੁਸੀਂ ਮੇਰੀ ਔਲਾਦ ਹੋ, ਤੁਹਾਡੇ ਨਾਲ ਵੀ ਮੇਰਾ ਪਿਆਰ ਆ ਤੇ ਉਹ ਮੇਰਾ ਸਿਰ ਦਾ ਸਾਈਂ ਆ। ਬੰਦਾ ਚਾਹੇ ਚੰਗਾ ਹੋਵੇ ਚਾਹੇ ਮਾੜਾ ਹੋਵੇ, ਜਿਹੜੀ ਔਰਤ ਹੁੰਦੀ ਆ ਉਹ ਆਪਣੇ ਬੰਦੇ ਦੇ ਸਿਰ ਤੇ ਰਾਣੀ ਹੁੰਦੀ ਆ। ਕਹਿੰਦਾ ਫਿਰ ਅਸੀਂ ਬੜਾ ਸੋਚਣਾ ਵੀ ਕਿੰਨੀ ਭੋਲੀ ਆ ਸਾਡੀ ਮਾਂ, ਵੀ ਲੈ ਉਹ ਤੋਂ ਕੁੱਟ ਖਾ ਕੇ ਉਦੋਂ ਹੀ ਬਣੀ ਰਹਿੰਦੀ ਆ। ਤੇ ਕਹਿੰਦਾ ਚਲੋ ਇੱਦਾਂ ਹੀ ਦਿਨ ਲੰਘਦੇ ਗਏ, ਅਸੀਂ ਪੜ੍ਹਦੇ, ਕਹਿੰਦਾ ਵਧੀਆ ਪੜ੍ਹਦੇ ਰਹੇ ਤੇ ਅਸੀਂ ਪੜ੍ਹਾਈ ਦੇ ਵਿੱਚ ਫਸਟ ਆਉਂਦੇ। ਅਸੀਂ 10ਵੀਂ ਕਰ ਲਈ, 10ਵੀਂ ਤੋਂ ਬਾਅਦ ਪਲੱਸ 2 ਕਰ ਲਈ। ਮੈਂ ਕਹਿੰਦਾ ਮੈਂ ਵੱਡਾ ਸੀ, ਪੜ੍ਹਾਈ ਦੇ ਨਾਲ ਨਾਲ ਮੇਰੇ ਤੇ ਘਰ ਦੀ ਜ਼ਿੰਮੇਵਾਰੀ ਵੀ ਸੀ। ਕਹਿੰਦਾ ਜਦੋਂ ਮੇਰਾ ਪਿਓ ਵੇਸਲਾ ਸੀ, ਮੈਂ ਕਹਿੰਦਾ ਖੇਤੀ ਦੇ ਕੰਮ ਵੀ ਕਰਦਾ, ਘਰ ਦਾ ਦਾਣਾ ਪਾਣੀ, ਰਾਸ਼ਨ ਪਾਣੀ ਲਿਆਉਣਾ ਉਹ ਵੀ ਲਿਆਉਂਦਾ। ਕਹਿੰਦਾ ਮੈਨੂੰ ਸਾਡੇ ਘਰ ਦੇ ਹਾਲਾਤ ਬਿਲਕੁਲ ਪਤਾ ਲੱਗ ਚੁੱਕੇ ਸੀ ਵੀ ਮੇਰੀ ਮਾਂ ਕਿੰਨਾ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਹੀ ਆ, ਸਾਡੇ ਸਿਰ ਬਹੁਤ ਕਰਜ਼ਾ ਹੋ ਗਿਆ ਸੀ। ਪਰ ਕਹਿੰਦਾ ਜਦੋਂ ਮੈਂ ਪਲੱਸ 2 ਤੋਂ ਬਾਅਦ ਵਧੀਆ ਮੇਰੇ ਨੰਬਰ ਆਏ ਤੇ ਮੈਂ ਮੇਰੀ ਮਾਂ ਨੂੰ ਕਿਹਾ ਵੀ ਮਾਂ, ਮੈਂ ਇੰਜੀਨੀਅਰ ਬਣਨਾ ਚਾਹੁੰਦਾ, ਵੀ ਮੈਨੂੰ ਸ਼ਹਿਰ ਦੇ ਵਿੱਚ ਦਾਖਲਾ ਦਵਾ ਦੇ, ਵੀ ਮੈਂ ਇੰਨਾ ਵਧੀਆ ਪੜ੍ਹੂੰਗਾ ਵੀ ਇੱਕ ਵਾਰ ਔਖੀ ਹੋ ਲਾ 2-4 ਸਾਲ, ਉਦੋਂ ਬਾਅਦ ਆਪਣੀ ਸਾਰੀ ਗਰੀਬੀ ਚੱਕੀ ਜਾਊ। ਕਹਿੰਦਾ ਮੇਰੀ ਮਾਂ ਨੇ ਵੀ ਨੱਕ ਨਾ ਵੱਟਿਆ। ਮੇਰੀ ਮਾਂ ਨੇ ਮੇਰੇ ਮਾਮਿਆਂ ਤੋਂ ਪੈਸੇ ਲੈ ਕੇ ਹੈ ਨਾ, ਵਿਆਜ 'ਤੇ ਕਰਜ਼ਾ ਚੁੱਕ ਕੇ ਕਹਿੰਦਾ ਮੈਨੂੰ ਇੰਜੀਨੀਅਰਿੰਗ ਕਰਾਈ ਅਤੇ ਇੰਜੀਨੀਅਰਿੰਗ ਜਦੋਂ ਮੈਂ ਕਰ ਲਈ, ਕਹਿੰਦਾ ਮੈਨੂੰ ਨਾਲ ਦੀ ਨਾਲ ਨੌਕਰੀ ਮਿਲ ਗਈ। ਕਹਿੰਦਾ ਮੇਰੀ ਮਾਂ ਬਹੁਤ ਖੁਸ਼ ਹੋਈ ਅਤੇ ਮੇਰੇ ਭੈਣ ਭਰਾ ਵੀ ਖੁਸ਼ ਹੋਏ। ਕਹਿੰਦਾ ਮੈਂ ਆਪਣੇ ਭੈਣ ਭਰਾਵਾਂ ਨੂੰ ਕਿਹਾ ਵੀ ਤੁਸੀਂ ਜੋ ਵੀ ਬਣਨਾ ਚਾਹੋ ਬਣ ਸਕਦੇ ਹੋ, ਵੀ ਤੁਸੀਂ ਆਪਣੀ ਪੜ੍ਹਾਈ ਦਾ ਫਿਕਰ ਨਾ ਕਰਿਓ। ਹੌਲੀ ਹੌਲੀ ਕਹਿੰਦਾ ਸਾਡੇ ਘਰ ਦੇ ਹਾਲਾਤ ਕਾਫੀ ਸੁਧਰਨ ਲੱਗੇ। ਕਹਿੰਦਾ ਮੇਰੀ ਸੈਲਰੀ ਕਾਫੀ ਸੀ। ਪਹਿਲਾਂ ਤਾਂ ਕਹਿੰਦਾ ਮੈਂ ਮੇਰੇ ਮਾਮਿਆਂ ਦਾ ਜਿਹੜਾ ਕਰਜ਼ਾ ਲਿਆ ਹੋਇਆ ਸੀ ਉਹ ਲਾਹਿਆ, ਹੋਰ ਦੇਣੇ ਲੈਣੇ ਜਿਹਦੇ ਸੀ ਸਾਰੇ ਲਾਹੇ ਅਤੇ ਉਸ ਤੋਂ ਬਾਅਦ ਕਹਿੰਦਾ ਹੌਲੀ ਹੌਲੀ ਮੈਂ ਵਧੀਆ ਘਰ ਬਣਾ ਲਿਆ ਪਿੰਡ ਦੇ ਵਿੱਚ। ਅਤੇ ਕਹਿੰਦਾ ਮੇਰਾ ਪਿਓ ਵੀ ਥੋੜ੍ਹਾ ਥੋੜ੍ਹਾ ਸੁਧਰ ਗਿਆ ਸੀ ਅਤੇ ਉਹ ਪਿੰਡ ਦੇ ਵਿੱਚ ਮਾਣ ਨਾਲ ਲੋਕਾਂ ਨੂੰ ਕਹਿੰਦਾ ਹੁੰਦਾ ਸੀ ਵੀ ਦੇਖਿਆ, ਲੋਕ ਮੈਨੂੰ ਸ਼ਰਾਬੀ ਸ਼ਰਾਬੀ ਕਹਿੰਦੇ ਹੁੰਦੇ ਸੀ, ਬਣ ਗਿਆ ਨਾ ਸ਼ਰਾਬੀ ਦਾ ਪੁੱਤ ਇੰਜੀਨੀਅਰ। ਕਹਿੰਦਾ ਫਿਰ ਉਹ ਪੂਰੀ ਮਤਲਬ ਮਾਣ ਨਾਲ ਗੱਲ ਕਰਦਾ ਅਤੇ ਮੇਰੀ ਮਾਂ ਕਹਿੰਦਾ ਇਸ ਗੱਲ ਦਾ ਮਾਣ ਕਰਦੀ ਵੀ ਭਾਵੇਂ ਮੈਂ ਹੈ ਨਾ ਦੁਖੀ ਹੋ ਕੇ ਆਪਣੀ ਔਲਾਦ ਪਾਲੀ ਆ, ਪਰ ਮੈਂ ਇਹਨਾਂ ਨੂੰ ਰੋਟੀ ਦੇ ਸਿਰੇ ਕਰਤਾ, ਇਹਨੂੰ ਵਧੀਆ ਜ਼ਿੰਦਗੀ ਦੇਤੀ। ਇਸੇ ਤਰ੍ਹਾਂ ਕਹਿੰਦਾ ਮੈਂ ਜਦੋਂ ਨੌਕਰੀ ਕਰਦਾ ਅਤੇ ਮੈਂ ਸ਼ਹਿਰ ਦੇ ਵਿੱਚ ਰਿਹਾਇਸ਼ ਕਰ ਲਈ, ਪਰ ਕਹਿੰਦਾ ਸ਼ਹਿਰੋਂ ਮੈਂ ਜ਼ਰੂਰ ਆਉਣਾ ਹੁੰਦਾ ਤੀਜੇ ਚੌਥੇ ਦਿਨ। ਕਹਿੰਦਾ ਮੈਂ ਮੇਰੀ ਮਾਂ ਨੂੰ ਅੱਜ ਵੀ ਓਨਾ ਹੀ ਪਿਆਰ ਕਰਦਾ ਸੀ ਜਿਵੇਂ ਛੋਟਾ ਹੁੰਦਾ ਕਰਦਾ ਸੀ, ਪਰ ਕਹਿੰਦਾ ਕੰਮਾਂ ਕਰਕੇ ਆਪਣੀਆਂ ਮਜਬੂਰੀਆਂ ਹੋ ਜਾਂਦੀਆਂ ਵੀ ਆਪਾਂ ਨੂੰ ਦੂਰ ਰਹਿਣਾ ਪੈਂਦਾ। ਕਹਿੰਦਾ ਜਿਵੇਂ ਮੇਰੇ ਛੋਟੇ ਭੈਣ ਭਰਾ ਹਜੇ ਸਕੂਲ 'ਚ ਪੜ੍ਹਦੇ ਸੀ ਪਿੰਡ ਦੇ 'ਚ, ਤਾਂ ਕਰਕੇ ਕਹਿੰਦਾ ਵੀ ਮੈਂ ਉਹ ਪਿੰਡ 'ਚ ਹੀ ਰਹਿੰਦੇ ਸੀ ਮੇਰੇ ਮਾਂ ਪਿਓ। ਕਹਿੰਦਾ ਵੈਸੇ ਵੀ ਮੇਰੇ ਮਾਂ ਪਿਓ ਨੇ ਕਿਹਾ ਵੀ ਅਸੀਂ ਸ਼ਹਿਰ 'ਚ ਨਹੀਂ ਰਹਿ ਸਕਦੇ, ਵੀ ਤੇਰੀ ਤਾਂ ਚੱਲ ਮਜਬੂਰੀ ਹੈ, ਤੈਨੂੰ ਡਿਊਟੀ ਜਾਣਾ ਹੁੰਦਾ ਵੀ, ਪਰ ਅਸੀਂ ਰਹਾਂਗੇ ਤਾਂ ਪਿੰਡ ਹੀ। ਕਹਿੰਦਾ ਹੌਲੀ ਹੌਲੀ ਚਲੋ ਅਸੀਂ ਜਿੱਥੇ ਜੋਬ ਕਰਦੇ ਸੀ ਉੱਥੇ ਨਾ ਇੱਕ ਕੁੜੀ ਨਾਲ ਮੇਰੀ ਜਾਣ ਪਛਾਣ ਹੋਈ। ਕਹਿੰਦਾ ਉਹ ਕੁੜੀ ਮੈਨੂੰ ਪਸੰਦ ਆ ਗਈ, ਉਹ ਵੀ ਇੰਜੀਨੀਅਰ ਸੀ। ਕਹਿੰਦਾ ਇੱਕ ਦੂਜੇ ਨੂੰ ਅਸੀਂ ਪਸੰਦ ਕਰਨ ਲੱਗੇ। ਇੱਕ ਦਿਨ ਕਹਿੰਦਾ ਮੈਨੂੰ ਕੁੜੀ ਕਹਿੰਦੀ ਵੀ ਉਹ ਕੁੜੀ ਵੀ ਮੇਰੇ ਘਰ ਦੇ ਮੇਰਾ ਰਿਸ਼ਤਾ ਕਰਨ ਨੂੰ ਕਹਿੰਦੇ ਆ, ਵੀ ਮੈਂ ਆਪਣੀ ਗੱਲ ਕਰਨਾ ਚਾਹੁੰਦੀ ਆ ਘਰੇ, ਵੀ ਤੂੰ ਮੇਰੇ ਮਾਂ ਪਿਓ ਨੂੰ ਮਿਲੇਗਾ। ਕਹਿੰਦਾ ਮੈਂ ਉਹਨੂੰ ਕਿਹਾ ਵੀ ਜ਼ਰੂਰ ਮਿਲੂੰਗਾ, ਵੀ ਤੂੰ ਗੱਲ ਕਰ ਸਕਦੀ ਆ, ਵੀ ਆਪਾਂ ਵਿਆਹ ਕਰਵਾਵਾਂਗੇ। ਉਸ ਕੁੜੀ ਨੂੰ ਮਿਲਣ ਤੋਂ ਬਾਅਦ ਕਹਿੰਦਾ ਜਦੋਂ ਮੈਂ ਸ਼ਾਮ ਨੂੰ ਆਪਣੇ ਕਮਰੇ ਦੇ ਵਿੱਚ ਆਇਆ ਜਿੱਥੇ ਮੈਂ ਰਹਿੰਦਾ ਸੀ, ਕਹਿੰਦਾ ਮੇਰੀ ਮੰਮੀ ਦਾ ਮੈਨੂੰ ਫੋਨ ਆ ਗਿਆ ਕਿ ਪੁੱਤ ਮੈਂ ਤੇਰੇ ਵਿਆਹ ਵਾਸਤੇ ਇੱਕ ਕੁੜੀ ਵੇਖੀ ਆ, ਵੀ ਜਦੋਂ ਵੀ ਤੈਨੂੰ ਛੁੱਟੀ ਹੋਈ ਤੂੰ ਆਈਂ, ਵੀ ਆਪਾਂ ਕੁੜੀ ਨੂੰ ਵੇਖ ਕੇ ਸ਼ਗਨ ਕਰਕੇ ਆਵਾਂਗੇ। ਕਹਿੰਦਾ ਮੈਂ ਕਿਹਾ ਵੀ ਮਾਂ, ਮੇਰੀ ਜ਼ਿੰਦਗੀ ਦਾ ਇੰਨਾ ਵੱਡਾ ਫੈਸਲਾ ਹੈ ਨਾ ਤੂੰ ਬਿਨਾਂ ਪੁੱਛੇ ਕਿਵੇਂ ਲੈ ਲਿਆ, ਵੀ ਤੂੰ ਮੈਨੂੰ ਪੁੱਛ ਤਾਂ ਲੈਂਦੀ। ਉਹ ਕਹਿੰਦੀ ਵੀ ਦੇਖ, ਮੈਂ ਤੈਨੂੰ ਪੜ੍ਹਾਇਆ ਲਿਖਾਇਆ, ਤੇਰੇ 'ਤੇ ਮੇਰਾ ਇੰਨਾ ਹੱਕ ਤਾਂ ਹੈਗਾ ਹੀ ਆ, ਵੀ ਹੁਣ ਮੇਰੇ ਤੋਂ ਇਕੱਲੀ ਤੋਂ ਨਹੀਂ ਰਿਹਾ ਜਾਂਦਾ ਘਰ 'ਚ, ਵੀ ਮੈਂ ਤਾਂ ਚਾਹੁੰਦੀ ਆ ਵੀ ਮੇਰੇ ਨੂੰਹ ਆਵੇ। ਉਹ ਕਹਿੰਦਾ ਵੀ ਚੱਲ ਨੂੰਹ ਤਾਂ ਤੇਰੇ ਆ ਜਾਣੀ ਸੀ, ਵੀ ਨੂੰਹ ਵਿਆਹ ਤਾਂ ਚਲੋ ਕਰਵਾਉਣਾ ਹੀ ਸੀ, ਵੀ ਪਰ ਫਿਰ ਵੀ ਮਾਂ ਮੇਰੀ ਜ਼ਿੰਦਗੀ ਦਾ ਫੈਸਲਾ ਸੀ, ਤੂੰ ਮੈਨੂੰ ਪੁੱਛ ਤਾਂ ਲੈਂਦੀ। ਉਹ ਕਹਿੰਦੀ ਵੀ ਮਰਜ਼ੀ ਆ ਤੇਰੀ, ਜੇ ਤੂੰ ਨਹੀਂ ਚਾਹੁੰਦਾ ਵਿਆਹ ਕਰਵਾਉਣਾ ਤਾਂ ਨਾ ਕਰਵਾ, ਪਰ ਅੱਜ ਤੋਂ ਬਾਅਦ ਮੈਨੂੰ ਨਾ ਬੁਲਾਈਂ। ਕਹਿੰਦਾ ਮੈਂ ਮੇਰੀ ਮਾਂ ਨੂੰ ਕਿਹਾ ਵੀ ਨਹੀਂ ਮਾਂ, ਵੀ ਐਂ ਤਾਂ ਕਿਉਂ ਨਾ ਬੁਲਾਵਾਂ, ਵੀ ਤੇਰੇ ਬਿਨਾਂ ਤਾਂ ਮੈਨੂੰ ਮਿੰਟ ਨਹੀਂ ਸਰਦਾ, ਤੇ ਪਰ ਕਹਿੰਦਾ ਵੀ ਤੂੰ ਮੈਨੂੰ ਪੁੱਛਣਾ ਸੀ। ਉਹ ਕਹਿੰਦੀ ਵੀ ਮੈਂ ਤਾਂ ਤੇਰੇ ਮਾਮਿਆਂ ਨੂੰ ਜ਼ਬਾਨ ਦੇਤੀ ਤੇ ਤੇਰੇ ਮਾਮੇ ਆਪਣੇ ਦੁੱਖ ਦੇ ਸੁੱਖ ਦੇ ਨਾਲ ਖੜ੍ਹੇ ਨੇ, ਤੇ ਤੇਰੀ ਮਾਮੀ ਦੀ ਭਤੀਜੀ ਹੈਗੀ ਵੀ ਤੇਰੀ ਮਾਮੀ ਦੇ ਚਾਰ ਭਤੀਜੀਆਂ ਨੇਗੀਆਂ, ਚਾਰੇ ਕੁੜੀਆਂ ਹੀ ਕੁੜੀਆਂ ਉਹਨਾਂ ਦੇ, ਤੇ ਉਹਨੂੰ ਮੈਂ ਜ਼ਬਾਨ ਦੇਤੀ ਵੀ ਹਾਂ ਮੈਂ ਰਿਸ਼ਤਾ ਲਊਂ। ਕਹਿੰਦੀ ਜਦੋਂ ਲੋੜ ਵੇਲੇ ਆਪਾਂ ਉਹਨਾਂ ਤੋਂ ਪੈਸੇ ਫੜਦੇ ਸੀ ਤੇ ਹੁਣ ਮੈਂ ਕਿਵੇਂ ਜਵਾਬ ਦੇ ਦਿਆਂ। ਕਹਿੰਦਾ ਵੀ ਮੈਂ ਆਪਣੀ ਮਾਂ ਕੋਲ ਉਸ ਕੁੜੀ ਬਾਰੇ ਗੱਲ ਹੀ ਨਾ ਕੀਤੀ ਜਿਹਨੂੰ ਮੈਂ ਪਸੰਦ ਕਰਦਾ ਸੀ। ਕਹਿੰਦਾ ਅਗਲੇ ਦਿਨ ਜਾ ਕੇ ਮੈਂ ਉਸ ਕੁੜੀ ਨੂੰ ਮਨ੍ਹਾ ਕਰਤਾ ਵੀ ਤੂੰ ਆਪਣੇ ਘਰ ਆਪਣੇ ਵਿਆਹ ਦੀ ਗੱਲ ਨਾ ਕਰੀਂ, ਵੀ ਆਪਣਾ ਵਿਆਹ ਨਹੀਂ ਹੋ ਸਕਦਾ, ਵੀ ਮੇਰੀ ਮਾਂ ਲਈ ਮੈਂ ਕੁਛ ਵੀ ਕਰ ਸਕਦਾ, ਵੀ ਮੈਂ ਮੇਰੀ ਮਾਂ ਦਾ ਕਿਹਾ ਨਹੀਂ ਮੋੜ ਸਕਦਾ, ਤੇ ਮੇਰੀ ਮਾਂ ਨੇ ਤਾਂ ਮੈਨੂੰ ਬਿਨਾਂ ਪੁੱਛੇ ਮੇਰਾ ਰਿਸ਼ਤਾ ਜਿਹੜਾ ਪੱਕਾ ਕਰਤਾ। ਕਹਿੰਦਾ ਉਹ ਕੁੜੀ ਆ ਜਿਹੜੀ, ਉਹ ਕਹਿੰਦਾ ਮੇਰੀ ਜ਼ਿੰਦਗੀ ਚੋਂ ਹੀ ਨਹੀਂ, ਇਸ ਦੁਨੀਆ ਤੋਂ ਹੀ ਚਲੀ ਗਈ। ਜਦੋਂ ਕਹਿੰਦਾ ਉਹਨੂੰ ਇਹ ਹੋ ਗਿਆ ਵੀ ਮੇਰਾ ਵਿਆਹ ਕਿਤੇ ਹੋਰ ਹੋ ਰਿਹਾ, ਤਾਂ ਕਹਿੰਦਾ ਉਹਨੇ ਉਸੇ ਦਿਨ ਜਾ ਕੇ ਸੁਸਾਈਡ ਕਰ ਲਿਆ। ਕਹਿੰਦਾ ਜਦੋਂ ਮੈਨੂੰ ਉਹਦੀ ਮੌਤ ਦੀ ਖਬਰ ਮਿਲੀ ਵੀ ਮੈਨੂੰ ਪਤਾ ਵੀ ਮੈਨੂੰ ਕਿੰਨਾ ਦੁੱਖ ਹੋਇਆ ਵੀ ਮੇਰੀ ਵਜ੍ਹਾ ਨਾਲ ਕੋਈ ਕੁੜੀ ਆ ਹਨਾ ਇਸ ਦੁਨੀਆ ਤੋਂ ਚਲੀ ਗਈ। ਚਲੋ ਕਹਿੰਦਾ ਫਿਰ ਵੀ ਮੈਂ ਆਪਣੇ ਅੰਦਰ ਇਹ ਦੁੱਖ ਦੱਬ ਕੇ ਰੱਖਿਆ। ਚਲੋ ਮੇਰੀ ਮਾਂ ਨੇ ਮੇਰਾ ਸ਼ਗਨ ਕਰਤਾ ਤੇ ਮੇਰਾ ਵਿਆਹ ਹੋ ਗਿਆ। ਜਦੋਂ ਮੇਰਾ ਵਿਆਹ ਹੋਇਆ, ਕਹਿੰਦਾ ਵੀ ਮੇਰੀ ਮਾਂ ਕਹਿੰਦੀ ਵੀ ਤੂੰ ਆਪਣੀ ਘਰ ਵਾਲੀ ਨੂੰ ਨਾਲ ਨਹੀਂ ਲਿਜਾਵੇਂਗਾ, ਵੀ ਇਹਨੂੰ ਤੂੰ ਮੇਰੇ ਕੋਲ ਹੀ ਛੱਡੇਗਾ, ਵੀ ਮੈਂ ਸਾਰੀ ਉਮਰ ਕੰਮ ਕੀਤਾ, ਹੁਣ ਮੇਰੇ ਤੋਂ ਨਹੀਂ ਕੰਮ ਹੁੰਦਾ। ਕਹਿੰਦਾ ਮੈਂ ਆਪਣੀ ਪਤਨੀ ਨੂੰ ਆਪਣੀ ਮਾਂ ਕੋਲ ਪਿੰਡ ਛੱਡਤਾ ਤੇ ਮੈਂ ਆਪ ਸ਼ਹਿਰ ਦੇ ਵਿੱਚ ਰਹਿੰਦਾ ਸੀ। ਫਿਰ ਵੀ ਕਹਿੰਦਾ ਤੀਜੇ ਚੌਥੇ ਦਿਨ ਮੈਂ ਜਿਵੇਂ ਪਹਿਲਾਂ ਜਾਂਦਾ ਸੀ ਤਾਂ ਮੈਂ ਜਾਂਦਾ ਰਿਹਾ ਘਰੇ। ਕਹਿੰਦਾ ਫਿਰ ਮੇਰੀ ਪਤਨੀ ਮੈਨੂੰ ਕਹਿਣ ਲੱਗੀ ਵੀ ਤੁਸੀਂ ਤਾਂ ਹਨਾ ਆਉਂਦੇ ਨਹੀਂ ਗੇ, ਵੀ ਮੇਰਾ ਤੁਹਾਡੇ ਬਿਨਾਂ ਇਸ ਘਰੇ ਜੀਅ ਨਹੀਂ ਲੱਗਦਾ, ਵੀ ਤੁਸੀਂ ਰੋਜ਼ ਆਇਆ ਕਰੋ। ਫਿਰ ਕਹਿੰਦਾ ਮੈਂ ਸ਼ਹਿਰ ਦੇ ਵਿੱਚੋਂ ਫਿਰ ਪਿੰਡ ਦੇ ਵਿੱਚ ਰੋਜ਼ ਆਉਣਾ ਜਾਣਾ ਸ਼ੁਰੂ ਕਰਤਾ, ਵੀ ਉੱਥੋਂ ਹੀ ਮੈਂ ਡਿਊਟੀ ਜਾਂਦਾ ਤੇ ਉੱਥੋਂ ਹੀ ਮੈਂ ਵਾਪਸ ਚਲਿਆ ਜਾਂਦਾ। ਕਹਿੰਦਾ ਮੇਰੀ ਮਾਂ ਸੀ ਜਿਹੜੀ, ਉਹ ਕਹਿੰਦਾ ਕਈ ਵਾਰ ਮੈਨੂੰ ਕਹਿੰਦੀ ਵੀ ਸੀ ਵੀ ਤੂੰ ਹਨੇਰੇ ਸਵੇਰੇ ਨਾ ਆਇਆ ਕਰ, ਤੂੰ ਉੱਥੇ ਹੀ ਰਹਿ ਲਿਆ ਕਰ। ਕਹਿੰਦਾ ਮੈਂ ਆਪਣੀ ਮਾਂ ਨੂੰ ਕਿਹਾ ਵੀ ਨਹੀਂ ਮਾਂ, ਵੀ ਹੁਣ ਤਾਂ ਮੈਂ ਘਰੇ ਹੀ ਆਇਆ ਕਰੂੰਗਾ। ਤੇ ਉਸ ਤੋਂ ਬਾਅਦ ਕਹਿੰਦਾ ਮੈਂ ਆਪਣੀ ਮਾਂ ਨੂੰ ਤੇ ਆਪਣੇ ਪਾਪਾ ਨੂੰ ਕਿਹਾ ਵੀ ਆਪਾਂ ਸ਼ਹਿਰ ਰਹਿ ਲੈਂਦੇ ਹਾਂ ਸਾਰੇ ਜਾਣੇ, ਵੀ ਸਾਰੇ ਜਾਣੇ ਸੈੱਟ ਹੋ ਜਾਂਗੇ, ਵੀ ਨਾਲੇ ਹੁਣ ਛੋਟੇ ਭੈਣ ਭਰਾ ਜਿਹੜੇ ਉਹ ਵੱਡੇ ਹੋ ਗਏ, ਵੀ ਇਹਨਾਂ ਦਾ ਸ਼ਹਿਰ 'ਚ ਦਾਖਲਾ ਕਰਾਉਣਾ ਹੋਊ। ਪਰ ਕਹਿੰਦਾ ਮੇਰੇ ਮਾਂ ਪਿਓ ਕਹਿੰਦੇ ਵੀ ਨਹੀਂ, ਅਸੀਂ ਸ਼ਹਿਰ ਦੇ ਵਿੱਚ ਨਹੀਂ ਰਹਿ ਸਕਦੇ। ਕਹਿੰਦਾ ਫਿਰ ਵੀ ਮੈਂ ਚਲੋ ਆਪਣੇ ਮਾਂ ਪਿਓ ਦੀ ਖਾਤਰ ਪਿੰਡ ਦੇ ਵਿੱਚ ਹੀ ਰਹਿੰਦਾ ਰਿਹਾ। ਕਹਿੰਦਾ ਮੇਰੇ ਛੋਟੀ ਭੈਣ ਆ ਜਿਹੜੀ, ਉਹ ਵੀ ਪੜ੍ਹ ਗਈ ਤੇ ਮੇਰਾ ਭਰਾ ਵੀ ਪੜ੍ਹ ਗਿਆ, ਉਹਨਾਂ ਨੂੰ ਵੀ ਕਹਿੰਦਾ ਅਲੱਗ-ਅਲੱਗ ਨੌਕਰੀਆਂ ਮਿਲ ਗਈਆਂ। ਹੁਣ ਕਹਿੰਦਾ ਸਾਡੇ ਘਰ ਦਾ ਜਿਹੜਾ ਹੋਰ ਵੀ ਵਧੀਆ ਮਾਹੌਲ ਹੋ ਗਿਆ ਸੀ, ਅਸੀਂ ਘਰ ਨੂੰ ਵਧੀਆ ਬਣਾ ਲਿਆ ਸੀ ਤੇ ਇੱਕ ਕੋਠੀ ਹੋਰ ਪਾ ਲਈ ਸੀ। ਉਸ ਤੋਂ ਬਾਅਦ ਕਹਿੰਦਾ ਇਸੇ ਤਰ੍ਹਾਂ ਹੀ ਜ਼ਿੰਦਗੀ ਜਿਹੜੀ ਲੰਘਦੀ ਗਈ, ਪਰ ਕਹਿੰਦਾ ਜਿਹੜੀ ਮੇਰੀ ਮਾਂ ਸੀ ਉਹ ਮੇਰੇ ਘਰ ਵਾਲੀ ਨੂੰ ਦਾਜ ਪਿੱਛੇ ਤੰਗ ਕਰਨ ਲੱਗ ਗਈ। ਕਹਿੰਦਾ ਮੇਰੇ ਘਰ ਵਾਲੀ ਵੀ ਕਿਹਾ ਕਰੇ ਵੀ ਤੁਸੀਂ ਤਾਂ ਨੌਕਰੀ ਤੇ ਚਲੇ ਜਾਂਦੇ ਹੋ। ਉਹ ਕਹਿੰਦਾ ਵੀ ਮੇਰੇ ਘਰ ਵਾਲੀ ਮੈਨੂੰ ਦੱਸਿਆ ਕਰੇ ਹਨਾ, ਜਦੋਂ ਮੈਂ ਨੌਕਰੀ ਤੋਂ ਆਇਆ ਕਰਾਂ, ਵੀ ਮੰਮਾ ਮੇਰੇ ਨਾਲ ਲੜਦੇ ਆ, ਮੈਨੂੰ ਕਹਿੰਦੇ ਆ ਵੀ ਤੂੰ ਦਾਜ ਨਹੀਂ ਲੈ ਕੇ ਆਈ। ਤੇ ਕਹਿੰਦਾ ਮੈਂ ਕਿਹਾ ਵੀ ਮੰਮਾ ਦੀ ਗੱਲ ਨਾ ਗੌਲਿਆ ਕਰ, ਵੀ ਮੰਮਾ ਬੁੜੀਆਂ ਦਾ ਸੁਭਾਅ ਜਿਹੜਾ ਇਦਾਂ ਹੀ ਹੁੰਦਾ ਗਾ, ਵੀ ਜਦੋਂ ਮੈਂ ਨਹੀਂ ਕਹਿੰਦਾ, ਵੀ ਨਾਲੇ ਦਾਜ ਦੀ ਕੀ ਲੋੜ ਰਹਿ ਗਈ, ਵੀ ਆਪਣੇ ਘਰੇ ਕਿਹੜਾ ਕਿਸੇ ਚੀਜ਼ ਦੀ ਕਮੀ ਆ। ਤੇ ਇੱਕ ਦਿਨ ਕਹਿੰਦਾ ਵੀ ਮੇਰੀ ਮਾਂ ਮੈਨੂੰ ਕਹਿੰਦੀ ਵੀ ਇਹਨੂੰ ਪੇਕੇ ਛੱਡ ਆ, ਇਹਨੇ ਮਿਲਣ ਜਾਣਾ। ਕਹਿੰਦਾ ਮੈਂ ਆਪਣੀ ਪਤਨੀ ਨੂੰ ਪੁੱਛਿਆ ਵੀ ਤੂੰ ਜਾਣਾ? ਉਹ ਕਹਿੰਦੀ ਵੀ ਨਹੀਂ, ਮੈਂ ਤਾਂ ਨਹੀਂ ਜਾਣਾ।
ਮੈਂ ਆਖਿਆ, ਚੱਲ ਜਾਣਾ ਤਾਂ ਜਾ ਆ 4 ਦਿਨ। ਉਹ ਕਹਿੰਦੀ ਵੀ ਵੈਸੇ ਤਾਂ ਮੈਂ ਜਾਣਾ ਨਹੀਂ ਸੀ, ਚੱਲ ਜੇ ਤੁਸੀਂ ਮੈਨੂੰ ਖੁਸ਼ੀ ਨਾਲ ਭੇਜਦੇ ਹੋ ਤਾਂ ਮੈਂ ਜਾ ਆਉਣੀ ਆ। ਕਹਿੰਦਾ ਮੈਂ ਆਪਣੀ ਪਤਨੀ ਨੂੰ ਪੇਕੇ ਛੱਡ ਆਇਆ। ਜਦੋਂ ਮੈਂ ਪੇਕੇ ਛੱਡ ਕੇ ਆਇਆ ਤਾਂ ਕਹਿੰਦਾ ਮੇਰੀ ਮਾਂ ਮੈਨੂੰ ਕਹਿੰਦੀ ਵੀ ਤੂੰ ਮੇਰੀ ਇੱਕ ਗੱਲ ਮੰਨੇਗਾ? ਕਹਿੰਦਾ ਮੈਂ ਕਿਹਾ ਵੀ ਮਾਂ, ਅੱਗੇ ਕਿਹੜਾ ਮੈਂ ਤੇਰੀ ਕੋਈ ਗੱਲ ਮੋੜੀ ਆ, ਵੀ ਹਰ ਗੱਲ ਨਹੀਂ ਮੰਨਦਾ। ਤੇ ਮੇਰੀ ਮਾਂ ਕਹਿੰਦਾ ਮੈਨੂੰ ਕਹਿੰਦੀ ਵੀ ਇਹਨੂੰ ਤਲਾਕ ਦੇ ਦੇ। ਉਹ ਕਹਿੰਦਾ ਵੀ ਮੇਰੀ ਮਾਂ ਮੇਰੇ ਕੋਲੇ ਸੱਚ ਬੋਲ ਪਈ ਇੱਕ ਦਿਨ ਵੀ ਮੈਂ ਤਾਂ ਇਸ ਕਰਕੇ ਇਸ ਕੁੜੀ ਦਾ ਰਿਸ਼ਤਾ ਲਿਆ ਸੀ ਵੀ ਇਹ ਚਾਰ ਭੈਣਾਂ ਹੀ ਭੈਣਾਂ ਨੇ ਤੇ ਜਿਹੜੀ ਇਹਦੇ ਪਿਓ ਕੋਲ ਜ਼ਮੀਨ ਆ ਵੀ ਉਹਦਾ ਹਿੱਸਾ ਆਪਾਂ ਨੂੰ ਮਿਲੂਗਾ। ਪਰ ਕਹਿੰਦੀ ਵੀ ਹੁਣ ਮੈਨੂੰ ਪਤਾ ਲੱਗਿਆ ਵੀ ਇਹਦੇ ਪਾਪਾ ਨੇ ਤਾਂ ਛੋਟੀ ਕੁੜੀ ਦਾ ਜਿਹੜਾ ਘਰ ਵਾਲਾ ਉਹਨੂੰ ਘਰ ਜਵਾਈ ਰੱਖਣਾ, ਵੀ ਆਪਾਂ ਨੂੰ ਤਾਂ ਕੁਛ ਨਹੀਂ ਮਿਲਿਆ, ਵੀ ਆਪਾਂ ਤਾਂ ਵਿਆਹ 'ਚ ਵੀ ਨਹੀਂ ਕੁਛ ਲਿਆ। ਕਹਿੰਦੇ ਵੀ ਉਦੋਂ ਇਹਨਾਂ ਨੇ ਕਿਹਾ ਵੀ ਸਾਡੇ ਕੋਲੇ ਦੇਣ ਲੈਣ ਨੂੰ ਕੁਛ ਹੈ ਨਹੀਂ। ਕਹਿੰਦੀ ਮੈਂ ਤਾਂ ਇਹ ਸੋਚਿਆ ਸੀਗਾ ਵੀ ਚੱਲ ਜਿਹੜੀ ਜ਼ਮੀਨ ਆਪਣੇ ਹਿੱਸੇ ਹੀ ਆਉਣੀ ਆ ਵੀ ਵਿਆਹ ਤੇ ਖਰਚਾ ਨਾ ਕਰਨ, ਪਰ ਕਹਿੰਦੀ ਹੁਣ ਤਾਂ ਆਪਾਂ ਨੂੰ ਕੁਛ ਨਹੀਂ ਮਿਲਣਾ, ਵੀ ਤੂੰ ਇਹਨੂੰ ਛੱਡ ਦੇ। ਕਹਿੰਦਾ ਮੈਂ ਆਪਣੀ ਮਾਂ ਨੂੰ ਕਿਹਾ ਵੀ ਮਾਂ, ਮੈਂ ਤੇਰੀ ਹਰ ਇੱਕ ਚੰਗੀ ਮਾੜੀ ਗੱਲ ਮੰਨੀ ਆ, ਪਰ ਇਹ ਨਹੀਂ ਹੋ ਸਕਦਾ ਵੀ ਜਿਹੜੀ ਕੁੜੀ ਨੂੰ ਮੈਂ ਵਿਆਹ ਕੇ ਆਪਣੇ ਘਰ ਦੀ ਇੱਜ਼ਤ ਬਣਾ ਕੇ ਲਿਆਇਆ ਹਨਾ, ਵੀ ਮੈਂ ਇਹਨੂੰ ਛੱਡ ਨਹੀਂ ਸਕਦਾ। ਉਸ ਤੋਂ ਬਾਅਦ ਕਹਿੰਦਾ ਮੇਰੀ ਮਾਂ ਨੇ ਮੈਨੂੰ ਬੁਲਾਉਣਾ ਬੰਦ ਕਰ ਦਿੱਤਾ। 4 ਦਿਨਾਂ ਬਾਅਦ ਮੈਂ ਆਪਣੀ ਪਤਨੀ ਨੂੰ ਪੇਕਿਆਂ ਤੋਂ ਲਿਆਇਆ ਤੇ ਮੇਰੀ ਮਾਂ ਮੇਰੀ ਪਤਨੀ ਨੂੰ ਹੋਰ ਵੀ ਜ਼ਿਆਦਾ ਤੰਗ ਕਰਨ ਲੱਗੀ। ਮੈਂ ਨੌਕਰੀ ਜਾਇਆ ਕਰਾਂ, ਡਿਊਟੀ ਜਾਇਆ ਕਰਾਂ ਤਾਂ ਮੇਰੀ ਮਾਂ ਸਾਰਾ ਦਿਨ ਤਾਨੇ ਮਿਹਣੇ ਦਿਆ ਕਰੇ ਤੇ ਉਹਦੇ ਨਾਲ ਲੜਿਆ ਕਰੇ। ਉਹ ਕਹਿੰਦਾ ਵੀ ਜਦੋਂ ਵੀ ਮੈਂ ਆਇਆ ਕਰਾਂ ਤਾਂ ਮੇਰੀ ਪਤਨੀ ਮੇਰੇ ਕੋਲੇ ਰੋਣ ਲੱਗ ਜਿਆ ਕਰੇ ਤੇ ਮੇਰੀ ਮਾਂ ਉਹਨੂੰ ਇੰਨਾ ਜ਼ਿਆਦਾ ਤੰਗ ਕਰਨ ਲੱਗ ਗਈ ਵੀ ਉਹ ਆਪਣੇ ਆਪ ਚਲੀ ਜਾਵੇ। ਪਰ ਕਹਿੰਦਾ ਉਹ ਵੀ ਸਿਦਕ ਦੀ ਪੱਕੀ ਸੀ। ਉਹ ਕਹਿੰਦੀ ਵੀ ਮੈਂ ਨਹੀਂ ਜਾਊਂਗੀ, ਵੀ ਮੇਰੀਆਂ ਤਿੰਨ ਭੈਣਾਂ ਮੇਰੇ ਤੋਂ ਛੋਟੀਆਂ ਕੁਆਰੀਆਂ ਨੇਗੀਆਂ, ਵੀ ਫਿਰ ਮੇਰਾ ਪਿਓ ਤਾਂ ਇਸੇ ਤਰ੍ਹਾਂ ਹੀ ਰਹੂਗਾ ਹਨਾ, ਵੀ ਮੈਂ ਨਹੀਂ ਜਾਊਂਗੀ, ਵੀ ਚਾਹੇ ਤੁਸੀਂ ਮੈਨੂੰ ਜਿਵੇਂ ਮਰਜ਼ੀ ਤੰਗ ਕਰੋ, ਵੀ ਮੈਂ ਤਾਂ ਇੱਥੇ ਹੀ ਰਹੂੰ। ਫਿਰ ਕਹਿੰਦਾ ਵੀ ਮੈਂ ਫੈਸਲਾ ਕਰ ਲਿਆ ਵੀ ਇਸ ਤਰ੍ਹਾਂ ਠੀਕ ਨਹੀਂ ਆਉਣਾ। ਕਹਿੰਦਾ ਮੈਂ ਸ਼ਹਿਰ ਦੇ ਵਿੱਚ ਰਿਹਾਇਸ਼ ਕਰ ਲਈ ਦੁਬਾਰਾ ਤੇ ਆਪਣੀ ਪਤਨੀ ਨੂੰ ਆਪਣੇ ਨਾਲ ਲੈ ਗਿਆ। ਉਸ ਤੋਂ ਬਾਅਦ ਕਹਿੰਦਾ ਸਾਡੇ ਘਰ ਬੇਟੀ ਨੇ ਜਨਮ ਲਿਆ। ਜਦੋਂ ਕਹਿੰਦਾ ਮੇਰੀ ਪਤਨੀ ਹਸਪਤਾਲ ਦੇ ਵਿੱਚ ਸੀ ਤੇ ਮੈਂ ਆਪਣੀ ਮਾਂ ਨੂੰ ਫੋਨ ਕੀਤਾ ਵੀ ਤੇਰੀ ਨੂੰਹ ਦੇ ਬੱਚਾ ਹੋਣਾ ਹਨਾ, ਡਿਲੀਵਰੀ ਦਾ ਸਮਾਂ, ਵੀ ਮਾਂ ਤੂੰ ਆ ਜਾ। ਕਹਿੰਦਾ ਮੇਰੀ ਮਾਂ ਨਾ ਆਈ। ਫਿਰ ਕਹਿੰਦਾ ਜਦੋਂ ਬੇਟੀ ਹੋ ਗਈ, ਮੈਂ ਫਿਰ ਫੋਨ ਕੀਤਾ ਵੀ ਮਾਂ ਤੂੰ ਆ ਜਾ, ਤੇ ਕਹਿੰਦਾ ਮੇਰੀ ਮਾਂ ਫਿਰ ਵੀ ਨਾ ਆਈ। ਕਹਿੰਦਾ ਮੈਨੂੰ ਲੱਗਿਆ ਵੀ ਮੇਰੀ ਮਾਂ ਇਸ ਕਰਕੇ ਨਹੀਂ ਆਈ ਵੀ ਕੁੜੀ ਹੋ ਗਈ। ਕਹਿੰਦਾ ਚੱਲ ਫਿਰ ਵੀ ਜਦੋਂ ਹਸਪਤਾਲ ਤੋਂ ਛੁੱਟੀ ਮਿਲੀ, ਇਸੇ ਤਰ੍ਹਾਂ ਹਨਾ ਸਾਂਭ ਸੰਭਾਲ ਕੀਤੀ ਮੇਰੇ ਘਰ ਵਾਲੀ ਦੀ, ਮੇਰੀ ਸਾਲੀ ਆ ਗਈ, ਕਹਿੰਦਾ ਉਹਨੇ ਸਾਂਭ ਸੰਭਾਲ ਕੀਤੀ। ਤੇ ਜਦੋਂ ਮੇਰੀ ਬੇਟੀ ਮਹੀਨੇ ਤੋਂ ਵੱਧ ਦੀ ਹੋ ਗਈ ਵੀ ਮੈਂ ਸੋਚਿਆ ਵੀ ਹੁਣ ਤਾਂ ਨਹੀਂ ਮੇਰੀ ਮਾਂ ਆਉਂਦੀ। ਕਹਿੰਦਾ ਮੈਂ ਆਪਣੀ ਬੇਟੀ ਨੂੰ ਲੈ ਕੇ, ਆਪਣੀ ਪਤਨੀ ਨੂੰ ਲੈ ਕੇ ਆਪਣੇ ਪਿੰਡ ਗਿਆ। ਕਹਿੰਦਾ ਜਿਹੜਾ ਮੇਰਾ ਪਿਓ ਸੀ ਉਹ ਤਾਂ ਬਹੁਤ ਖੁਸ਼ ਹੋਇਆ ਆਪਣੀ ਪੋਤੀ ਨੂੰ ਵੇਖ ਕੇ। ਮੇਰੀ ਮਾਂ ਨੇ ਕਹਿੰਦਾ ਪੋਤੀ ਵੇਖਣੀ ਤਾਂ ਕੀ, ਚੱਕਣੀ ਤਾਂ ਦੂਰ, ਕਹਿੰਦਾ ਵੇਖੀ ਵੀ ਨਾ, ਨਾ ਕਹਿੰਦਾ ਸਾਨੂੰ ਬੁਲਾਇਆ। ਕਹਿੰਦਾ ਮੈਨੂੰ ਬੜਾ ਦੁੱਖ ਹੋਇਆ ਵੀ ਮਾਂ ਹਨਾ ਕਿਵੇਂ ਜਿੱਦ ਕਰਕੇ ਬੈਠੀ ਹੈਗੀ। ਤੇ ਕਹਿੰਦਾ ਮੈਂ ਆਪਣੇ ਪਿਓ ਨੂੰ ਕਿਹਾ ਵੀ ਤੂੰ ਇਹਨੂੰ ਮਾੜਾ ਮੋਟਾ ਸਮਝਾ ਲਾ। ਤੇ ਕਹਿੰਦਾ ਮੇਰਾ ਪਿਓ ਕਹਿੰਦਾ ਵੀ ਮੇਰੀ ਕਿੱਥੇ ਗੱਲ ਮੰਨਦੀ ਹੈ ਇਹ, ਵੀ ਸਾਰੀ ਉਮਰ ਤਾਂ ਮੈਂ ਇਹਨੂੰ ਕੁੱਟ ਕੇ ਕੁੱਟਦਾ ਰਿਹਾ, ਵੀ ਹੁਣ ਇਹ ਮੇਰੀ ਕਿੱਥੇ ਮੰਨਦੀ ਆ। ਕਹਿੰਦਾ ਵੀ ਮੈਂ ਤਾਂ ਇਸ ਗੱਲ ਦਾ ਅਹਿਸਾਨ ਮੰਨਦਾ ਵੀ ਚੱਲ ਮੈਂ ਤਾਂ ਮਾੜੀ ਸੰਗਤ 'ਚ ਪਿਆ ਸੀ, ਵੀ ਸੋਨੂੰ ਵਧੀਆ ਪਾਲ ਕੇ ਹੈ ਨਾ, ਪੜ੍ਹਾ ਕੇ ਇਹਨੇ ਕਿਸੇ ਢਵੇ ਲਾਤਾ, ਵੀ ਹੁਣ ਮੈਂ ਤਾਂ ਇਸ ਗੱਲ ਦੀ ਸ਼ਰਮ ਮੰਨਦਾ ਵੀ ਮੈਂ ਤਾਂ ਇਹਨੂੰ ਤਾਂ ਨਹੀਂ ਕੁਛ ਕਹਿੰਦਾ, ਵੀ ਪਰ ਇਹਨੂੰ ਹੁਣ ਇਸ ਤਰ੍ਹਾਂ ਦਾ ਵਿਵਹਾਰ ਨਹੀਂ ਕਰਨਾ ਚਾਹੀਦਾ ਤੁਹਾਡੇ ਨਾਲ, ਵੀ ਮੇਰੀ ਤਾਂ ਇਹ ਕੁੱਟ ਖਾ ਕੇ ਵੀ ਮੇਰੀ ਬਣੀ ਰਹੀ ਆ, ਵੀ ਤੇਰੇ ਨਾਲ ਐਂ ਕਿਉਂ ਕਰਦੀ ਆ। ਕਹਿੰਦਾ ਚਲੋ ਅਸੀਂ ਪਿਓ ਪੁੱਤ ਇੱਦਾਂ ਗੱਲਾਂ ਕਰਦੇ ਰਹੇ। ਉਸ ਤੋਂ ਬਾਅਦ ਕਹਿੰਦਾ ਅਸੀਂ ਵਾਪਸ ਆਪਣੇ ਘਰ ਆ ਗਏ। ਇਸੇ ਤਰ੍ਹਾਂ ਫੇਰ ਸਮਾਂ ਲੰਘਦਾ ਗਿਆ। ਕਹਿੰਦਾ ਛੋਟਾ ਜਿਹੜਾ ਮੇਰਾ ਭਰਾ ਸੀ ਉਹਦਾ ਵਿਆਹ ਕਰ ਲਿਆ ਮੇਰੀ ਮਾਂ ਨੇ, ਅਤੇ ਅਸੀਂ ਵਿਆਹ 'ਤੇ ਵੀ ਗਏ। ਚਲੋ ਜਿਵੇਂ ਵੀ ਹੁੰਦਾ ਹੈ ਨਾ, ਐਂ ਤਾਂ ਆਪਣੇ ਘਰਾਂ 'ਚ ਲੜਾਈਆਂ ਹੁੰਦੀਆਂ ਹੀ ਰਹਿੰਦੀਆਂ, ਫਿਰ ਵੀ ਕਹਿੰਦਾ ਅਸੀਂ ਸਾਰੇ ਸ਼ਗਨ ਕੀਤੇ, ਜਿੰਨੀ ਲੋੜ ਸੀ ਘਰੇ ਪੈਸਾ ਵੀ ਦਿੱਤਾ। ਚਲੋ ਕਹਿੰਦਾ ਵੀ ਮੇਰਾ ਭਰਾ ਵਿਆਹਿਆ ਗਿਆ ਅਤੇ ਮੇਰੀ ਭਰਜਾਈ ਆ ਗਈ। ਕਹਿੰਦਾ ਮੇਰੀ ਭਰਜਾਈ ਨੌਕਰੀ ਕਰਦੀ ਸੀ, ਦੋਨੋਂ ਜੀ ਕਮਾਉਂਦੇ ਸੀ ਉਹ। ਕਹਿੰਦਾ ਹੌਲੀ ਹੌਲੀ ਮੇਰੀ ਮਾਂ ਮੇਰੀ ਭਰਜਾਈ ਨਾਲ ਵੀ ਲੜਨ ਲੱਗ ਗਈ ਵੀ ਇਹ ਕੰਮ ਨਹੀਂ ਕਰਦੀ, ਇਹ ਘਰ ਦੇ ਕੰਮ ਨਹੀਂ ਕਰਦੀ, ਇਹ ਲੇਟ ਉੱਠਦੀ ਆ, ਫਿਰ ਇਹ ਨੌਕਰੀ ਚਲੀ ਜਾਂਦੀ ਆ। ਬਸ ਕਹਿੰਦਾ ਵੀ ਮੇਰੀ ਮਾਂ ਨੂੰ ਮਤਲਬ ਜਿਵੇਂ ਇੰਨੇ ਔਖੇ ਹੋ ਕੇ ਸਾਨੂੰ ਪਾਲਿਆ ਸੀ ਅਤੇ ਵੱਡੇ ਹੋ ਕੇ ਸਾਨੂੰ ਮਤਲਬ ਬੇਕਦਰੀ ਕਰ ਲਈ ਆਪਦੀ। ਚਲੋ ਕਹਿੰਦਾ ਮੇਰਾ ਭਰਾ ਤਾਂ ਛੋਟਾ ਹੁੰਦਾ ਹੀ ਬੇਪਰਵਾਹ ਸੀ, ਉਹਨੇ ਤਾਂ ਕੋਈ ਬਹੁਤੀ ਪਰਵਾਹ ਨਹੀਂ ਕੀਤੀ ਮੇਰੀ ਮਾਂ ਦੀ। ਅਤੇ ਕਹਿੰਦਾ ਉਹ ਵੀ ਅੱਡ ਹੋ ਗਿਆ, ਵੀ ਜਦੋਂ ਉਹ ਤੰਗ ਕਰਦੀ ਸੀ, ਉਹ ਦੋਨੇ ਜੀ ਜਾਇਆ ਕਰਨ ਨੌਕਰੀ ਆਪਦੇ, ਉਹਨਾਂ ਨੇ ਘਰੇ ਕੰਮ ਵਾਲੀ ਰੱਖ ਲਈ ਅਤੇ ਉਹਨਾਂ ਨੂੰ ਕੀ ਕਹਿੰਦਾ ਔਖਾ ਸੀ। ਅਤੇ ਕਹਿੰਦਾ ਮੇਰੀ ਭੈਣ ਦਾ ਵੀ ਅਸੀਂ ਵਿਆਹ ਕਰਤਾ। ਕਹਿੰਦਾ ਮੇਰੀ ਭੈਣ ਸਹੁਰਿਆਂ ਤੋਂ ਆ ਕੇ ਬੜਾ ਮੇਰੀ ਮਾਂ ਨੂੰ ਸਮਝਾਇਆ ਕਰੇ ਵੀ ਮਾਂ ਤੂੰ ਐਂ ਨਾ ਕਰਿਆ ਕਰ, ਵੀ ਤੂੰ ਛੋਟੇ ਹੁੰਦਿਆਂ ਨੂੰ ਤਾਂ ਸਾਨੂੰ ਇੰਨੇ ਔਖੀ ਹੋ ਕੇ ਪਾਲਿਆ ਅਤੇ ਵੀ ਹੁਣ ਤੂੰ ਸਾਡੇ ਨਾਲ ਕੱਟਦੀ ਨਹੀਂ, ਵੀ ਲੋਕ ਵੀ ਕੀ ਕਹਿਣਗੇ। ਪਰ ਕਹਿੰਦਾ ਮੇਰੀ ਮਾਂ ਜਿੱਦੀ ਸੀ, ਉਹ ਮੰਨਦੀ ਨਹੀਂ ਸੀ ਗੱਲ। ਚਲੋ ਕਹਿੰਦਾ ਇਸੇ ਤਰ੍ਹਾਂ ਹੋਰ ਸਮਾਂ ਲੰਘਦਾ ਗਿਆ ਅਤੇ ਮੇਰੇ ਬੇਟਾ ਹੋਇਆ। ਜਦੋਂ ਕਹਿੰਦਾ ਬੇਟਾ ਹੋਇਆ, ਮੈਂ ਆਪਣੀ ਮਾਂ ਨੂੰ ਆਪ ਲੈ ਕੇ ਆਇਆ ਗੱਡੀ 'ਚ ਬਿਠਾ ਕੇ ਵੀ ਮਾਂ ਮੇਰੇ ਪੁੱਤ ਹੋਇਆ, ਤੇਰੇ ਪੋਤਾ ਹੋਇਆ, ਹੈ ਨਾ। ਕਹਿੰਦਾ ਮੇਰੀ ਮਾਂ ਆ ਤਾਂ ਗਈ ਮੇਰੇ ਨਾਲ, ਪਰ ਬੋਲੀ ਨਹੀਂ ਕਹਿੰਦਾ ਸਾਰੇ ਰਾਹ। ਹਸਪਤਾਲ 'ਚ ਆ ਕੇ ਕਹਿੰਦਾ ਜਮਾਂ ਕਹਿੰਦੇ ਉਹ ਪੋਤੇ ਨੂੰ ਤਾਂ ਚੱਕ ਲਿਆ ਅਤੇ ਪਰ ਸਾਨੂੰ ਦੋਨਾਂ ਜੀਆਂ ਨੂੰ ਬੁਲਾਇਆ ਨਾ। ਇਸੇ ਤਰ੍ਹਾਂ ਕਹਿੰਦਾ ਮੇਰੀ ਮਾਂ ਦਾ ਸੁਭਾਅ ਬਣ ਗਿਆ ਸੀ। ਚਲੋ ਕਹਿੰਦਾ ਮੈਂ ਪਿੰਡ ਛੱਡ ਆਇਆ। ਇਸੇ ਤਰ੍ਹਾਂ ਦਿਨ ਲੰਘਦੇ ਗਏ। ਕਹਿੰਦਾ ਉਸ ਤੋਂ ਬਾਅਦ ਅਸੀਂ ਜਾਂਦੇ, ਮੇਰੀ ਮਾਂ ਦਾ ਹਾਲ ਚਾਲ ਪੁੱਛਦੇ। ਕਹਿੰਦਾ ਪਰ ਮੇਰੀ ਮਾਂ ਐਡੀ ਜਿੱਦ ਦੀ ਪੱਕੀ ਸੀ ਵੀ ਉਹ ਮਾਂ ਦੀ ਧੀ ਸਾਡੇ ਨਾਲ ਬੋਲਦੀ ਨਹੀਂ ਸੀ। ਕੀ ਕਹਿਣਾ, ਮਾੜੀ ਮੋਟੀ ਹਾਂ ਹੂੰ ਕਰਦੀ ਸੀ, ਵੀ ਜਿਵੇਂ ਛੋਟੇ ਹੁੰਦਿਆਂ ਨੂੰ ਇੰਨਾ ਪਿਆਰ ਕਰਦੀ ਸੀ, ਵੀ ਵੱਡੀ ਹੋ ਕੇ ਇੰਨੀ ਕਿਵੇਂ ਬਦਲ ਗਈ। ਫਿਰ ਕਹਿੰਦਾ ਇੱਕ ਦਿਨ ਮੈਂ ਆਪਣੀ ਪਤਨੀ ਨੂੰ ਤੇ ਆਪਣੀ ਮਾਂ ਨੂੰ ਬਿਠਾ ਕੇ ਦੱਸਿਆ ਵੀ ਮਾਂ, ਜਦੋਂ ਤੂੰ ਇਸ ਕੁੜੀ ਨਾਲ ਮੇਰਾ ਰਿਸ਼ਤਾ ਕੀਤਾ ਨਾ, ਮੇਰੀ ਜ਼ਿੰਦਗੀ 'ਚ ਕੋਈ ਹੋਰ ਕੁੜੀ ਸੀ ਤੇ ਇਸ ਰਿਸ਼ਤੇ ਤੋਂ ਬਾਅਦ ਉਹਨੇ ਆਤਮ ਹੱਤਿਆ ਕਰ ਲਈ ਸੀ, ਵੀ ਮੈਂ ਦੋਸ਼ੀ ਹਾਂ ਇੱਕ ਕੁੜੀ ਦੀ, ਮੈਂ ਜ਼ਿੰਦਗੀ ਜਿਹੜੀ ਜਾਨ ਆ ਜਿਹੜੀ ਲਈ ਆ, ਮੈਂ ਉਹਦੀ ਮੌਤ ਦਾ ਦੋਸ਼ੀ ਹਾਂ ਤੇ ਤੂੰ ਮੈਨੂੰ ਦੂਜੀ ਦੀ ਜ਼ਿੰਦਗੀ ਬਰਬਾਦ ਕਰਨ ਦਾ ਦੋਸ਼ੀ ਵੀ ਬਣਾਉਣਾ ਚਾਹੁੰਦੀ ਸੀ। ਪਰ ਕਹਿੰਦਾ ਮੇਰੀ ਮਾਂ ਦੇ ਕੰਨ 'ਤੇ ਜੂੰ ਨਹੀਂ ਸਰਕੀ।
ਫਿਰ ਕਹਿੰਦਾ ਵੀ ਮੈਂ ਇਹ ਗੱਲ ਮੰਨ ਲਈ ਵੀ ਮੇਰੀ ਮਾਂ ਜਿਹੜੀ ਇਹ ਨਹੀਂ ਬਦਲੂਗੀ, ਪਰ ਕਹਿੰਦਾ ਮੇਰੇ ਦਿਲ 'ਚ ਆਪਣੇ ਮਾਂ ਪ੍ਰਤੀ ਜਿਹੜਾ ਪਿਆਰ ਛੋਟੇ ਹੁੰਦੇ ਤੋਂ ਸੀ, ਉਹੀ ਪਿਆਰ ਹੁਣ ਸੀ। ਕਹਿੰਦਾ ਮੈਂ ਆਪਣੀ ਮਾਂ ਨੂੰ ਚਾਹ ਕੇ ਵੀ ਨਫ਼ਰਤ ਨਾ ਕਰ ਸਕਿਆ। ਕਹਿੰਦਾ ਮੈਂ ਸੋਚਿਆ ਵੀ ਚੱਲ ਮਾਂ ਗੀ, ਮਾਂ ਗੀ, ਵੀ ਮੈਂ ਇਸੇ ਗੱਲ ਨੂੰ ਲੈ ਕੇ ਆਪਦੀ ਮਾਂ ਨੂੰ ਪੂਜਦਾ ਰਿਹਾ। ਫਿਰ ਕਹਿੰਦਾ ਹੌਲੀ ਹੌਲੀ ਮੇਰੀ ਮਾਂ ਜੋ ਤੋਂ ਕੰਮ ਹੋਣੋਂ ਹਟ ਗਿਆ। ਕਹਿੰਦਾ ਅਸੀਂ ਬਹੁਤ ਮਿੰਨਤਾਂ ਕੀਤੀਆਂ ਵੀ ਮਾਂ ਤੂੰ ਸਾਡੇ ਕੋਲ ਆ ਜਾ, ਪਰ ਉਹ ਕਹਿੰਦੀ ਵੀ ਮਰਨਾ ਮਨਜ਼ੂਰ ਆ, ਤੁਹਾਡੇ ਕੋਲ ਨਹੀਂ ਆਉਂਦੀ। ਕਹਿੰਦਾ ਕਦੇ ਮੇਰੀ ਭੈਣ ਆ ਜਾਂਦੀ, 4 ਦਿਨ ਉਹ ਲਾ ਜਾਂਦੀ। ਕਹਿੰਦਾ ਉਸ ਤੋਂ ਬਾਅਦ ਚੱਲ ਅਸੀਂ ਨਾ ਦੋਨੇ ਭਰਾਵਾਂ ਨੇ ਰਲ ਕੇ ਇੱਕ ਕੰਮ ਵਾਲੀ ਰੱਖਤੀ, ਉਹ ਕੰਮ ਕਰ ਜਾਂਦੀ ਸੀ। ਤੇ ਹੌਲੀ ਹੌਲੀ ਕਹਿੰਦਾ ਬੁਢਾਪੇ ਵੱਲ ਹੋ ਗਈ ਮੇਰੀ ਮਾਂ ਤੇ ਮੇਰੀ ਮਾਂ ਨੂੰ ਅਧਰੰਗ ਹੋ ਗਿਆ। ਉਹ ਤੋਂ ਬੋਲਿਆ ਵੀ ਨਾ ਜਾਇਆ ਕਰੇ, ਮੰਜੇ ਤੇ ਪੈ ਗਈ ਉਹ। ਫਿਰ ਕਹਿੰਦਾ ਅਸੀਂ, ਮੈਂ ਤੇ ਮੇਰੀ ਪਤਨੀ ਨੇ ਪਿੰਡ ਰਹਿਣ ਲੱਗ ਗਏ ਵੀ ਚੱਲ ਹੁਣ ਜਿੰਨਾ ਚਿਰ ਸੰਭਾਲ ਕਰਨੀ ਆ। ਕਹਿੰਦਾ ਮੈਂ ਤੇ ਮੇਰੀ ਪਤਨੀ ਪਿੰਡ ਰਹਿਣ ਲੱਗੇ ਵੀ ਮੈਂ ਤਾਂ ਨੌਕਰੀ ਤੇ ਜਾਇਆ ਕਰਾਂ, ਮੇਰੀ ਪਤਨੀ ਨਾਲੇ ਬੱਚੇ ਸੰਭਾਲਿਆ ਕਰੇ, ਨਾਲੇ ਮੇਰੀ ਸੱਸ ਦੀ, ਸੌਰੀ, ਮੇਰੀ ਮਾਂ ਦੀ ਸੇਵਾ ਕਰਿਆ ਕਰੇ ਵੀ ਆਪਣੀ ਸੱਸ ਦੀ। ਕਹਿੰਦਾ ਵੀ ਉਹਨੇ ਬਹੁਤ ਮੇਰੀ ਮਾਂ ਦੀ ਸੇਵਾ ਕੀਤੀ। ਮੇਰੀ ਮਾਂ ਕਹਿੰਦਾ ਫਿਰ ਪਈ ਨਾ ਮਤਲਬ ਰੋਂਦੀ ਰਹਿੰਦੀ, ਅੱਖਾਂ 'ਚੋਂ ਪਾਣੀ ਆਉਂਦਾ ਰਹਿੰਦਾ ਉਹਦੇ, ਪਰ ਉਹ ਬੋਲ ਨਹੀਂ ਸਕਦੀ ਸੀ ਕਿਉਂਕਿ ਅਧਰੰਗ ਕਰਕੇ। ਫਿਰ ਕਹਿੰਦਾ ਮੇਰੀ ਜਿਹੜੀ ਘਰ ਵਾਲੀ ਸੀ ਵੀ ਉਹਨੇ ਕਦੇ ਸ਼ਿਕਵਾ ਨਹੀਂ ਕੀਤਾ ਸੀ ਮੇਰੀ ਮਾਂ ਨਾਲ, ਕਿਉਂਕਿ ਕਹਿੰਦਾ ਮੈਂ ਉਹਨੂੰ ਕਿਹਾ ਹੋਇਆ ਸੀ ਵੀ ਮੇਰੀ ਮਾਂ ਨੇ ਬਹੁਤ ਔਖਾ ਨਾਲ ਸਾਨੂੰ ਪਾਲਿਆ। ਤੇ ਇੱਕ ਦਿਨ ਕਹਿੰਦਾ ਵੀ ਮੈਨੂੰ ਸੁਨੇਹਾ ਆਇਆ, ਮੈਂ ਨੌਕਰੀ ਤੇ ਗਿਆ ਵੀ ਘਰ ਆ ਜਾ ਜਲਦੀ, ਵੀ ਮੰਮੀ ਜ਼ਿਆਦਾ ਬਿਮਾਰ ਹੋ ਗਏ। ਜਦੋਂ ਕਹਿੰਦਾ ਮੈਂ ਗਿਆ ਤੇ ਵੇਖਿਆ, ਕਹਿੰਦਾ ਮੇਰੀ ਮਾਂ ਜਿਹੜੀ ਉਹ ਜਮਾਂ ਸਾਹਾਂ ਤੇ ਸੀ। ਅਸੀਂ ਹੌਸਪੀਟਲ ਲੈ ਕੇ ਗਏ ਤੇ ਡਾਕਟਰ ਨੇ ਜਵਾਬ ਦੇਤਾ। ਕਹਿੰਦਾ ਫਿਰ ਮੈਂ ਆਪਣੀ ਮਾਂ ਦਾ ਹੱਥ ਫੜ ਕੇ ਉਹਨੂੰ ਕਿਹਾ ਵੀ ਮਾਂ, ਤੂੰ ਸਾਰੀ ਉਮਰ ਹਨਾ ਇੰਨੀ ਔਖ ਕੱਢ ਕੇ ਸਾਨੂੰ ਐਂ ਪਾਲ ਕੇ ਵੀ ਐਂਡ ਤੇ ਤੂੰ ਸਾਡੇ ਨਾਲ ਐਂ ਕਿਉਂ ਕੀਤਾ? ਕਹਿੰਦਾ ਫਿਰ ਮੇਰੀ ਮਾਂ ਦੀਆਂ ਅੱਖਾਂ ਚੋਂ ਜਿਹੜੇ ਹੰਝੂ ਆਏ, ਕਹਿੰਦਾ ਫਿਰ ਵੀ ਮੈਂ ਇਸ ਗੱਲ ਨੂੰ ਬਿਆਨ ਨਹੀਂ ਕਰ ਸਕਦਾ ਵੀ ਉਹ ਪਲ ਆ ਜਿਹੜੇ ਮੇਰੇ ਲਈ ਕਿੰਨੇ ਦੁਖਦਾਈ ਸੀ। ਕਹਿੰਦਾ ਇਸੇ ਤਰ੍ਹਾਂ ਹੀ ਮੇਰੀ ਮਾਂ ਸਾਡੇ ਹੱਥਾਂ ਦੇ ਵਿੱਚ ਹੀ ਆਪਣੇ ਜਿਹੜੇ ਸਾਹ ਛੱਡ ਗਈ ਤੇ ਮੇਰੀ ਮਾਂ ਦੀ ਮੌਤ ਹੋ ਗਈ। ਕਹਿੰਦਾ ਮੈਂ ਅੱਜ ਤੱਕ ਆਪਣੀ ਮਾਂ ਨੂੰ ਨਫ਼ਰਤ ਨਹੀਂ ਕਰ ਸਕਿਆ, ਨਾ ਗੁੱਸਾ ਕਰ ਸਕਿਆ, ਪਰ ਕਹਿੰਦਾ ਵੀ ਮੈਨੂੰ ਇਸ ਗੱਲ ਦਾ ਅਫਸੋਸ ਰਿਹਾ ਵੀ ਮੇਰੀ ਮਾਂ ਨੇ ਆਪਣੇ ਹੱਥੀਂ ਮੇਰਾ ਵਿਆਹ ਕਰਕੇ ਮੇਰੀ ਪਤਨੀ ਨਾਲ ਤੇ ਮੇਰੇ ਨਾਲ ਇੰਨਾ ਵਿਤਕਰਾ ਕੀਤਾ। ਹਾਂਜੀ ਦੋਸਤੋ, ਇਸ ਕਹਾਣੀ ਨੂੰ ਸੁਣਾਉਣ ਦਾ ਇਹੀ ਮਕਸਦ ਆ ਕਿ ਅਕਸਰ ਆਪਾਂ ਹਨਾ ਸੁਣਦੇ ਆ ਕਿ ਸਾਰੇ ਲੋਕ ਕਹਿੰਦੇ ਆ ਵੀ ਆਪਣੇ ਮਾਂ ਪਿਓ ਦੀ ਇੱਜ਼ਤ ਕਰੋ, ਆਪਣੇ ਮਾਂ ਪਿਓ ਦੀ ਸੇਵਾ ਕਰੋ। ਠੀਕ ਹੈ, ਮਾਂ ਪਿਓ ਨੇ ਜਨਮ ਦਿੱਤਾ ਹੁੰਦਾ, ਪਰ ਕਈ ਮਾਂ ਪਿਓ ਜਨਮ ਦੇ ਕੇ ਆਪਣੀ ਔਲਾਦ ਤੇ ਬਹੁਤ ਜ਼ਿਆਦਾ ਅਹਿਸਾਨ ਕਰਦੇ ਆ। ਉਹ ਚਾਹੁੰਦੇ ਆ ਕਿ ਸਾਡੀ ਔਲਾਦ ਸਾਡੀ ਹਰੇਕ ਚੰਗੀ ਮਾੜੀ ਗੱਲ ਮੰਨੇ, ਪਰ ਉਹ ਇਹ ਨਹੀਂ ਸੋਚਦੇ ਕਿ ਉਹਨਾਂ ਦੇ ਵੀ ਮਾਂ ਪਿਓ ਹੁੰਦੇ ਸੀ, ਉਹਨਾਂ ਤੋਂ ਵੀ ਕਦੇ ਨਾ ਕਦੇ ਆਪਣੇ ਮਾਂ ਪਿਓ ਨੂੰ ਕਿਸੇ ਗੱਲ ਲਈ ਇਨਕਾਰ ਕੀਤਾ ਗਿਆ ਹੋਊਗਾ।
ਪਹਿਲਾਂ ਅਸੀਂ ਛੋਟੇ ਹੁੰਨੇ ਆ, ਅਸੀਂ ਬੱਚੇ ਹੁੰਨੇ ਆ, ਅਸੀਂ ਬੱਚਿਆਂ ਵਾਲੇ ਫਰਜ਼ ਅਦਾ ਕਰਦੇ ਆ, ਫਿਰ ਅਸੀਂ ਵੱਡੇ ਹੋ ਜਾਂਦੇ ਆ, ਮਾਪੇ ਬਣ ਜਾਂਦੇ ਆ। ਜਦੋਂ ਇੱਕ ਮੁੰਡਾ ਵਿਆਹਿਆ ਜਾਂਦਾ ਤਾਂ ਉਹ ਤਿੰਨ ਧਿਰਾਂ ਦੇ ਵਿੱਚ ਵੰਡਿਆ ਜਾਂਦਾ। ਉਹਦੇ ਮਾਂ-ਪਿਓ ਹੁੰਦੇ ਆ, ਉਹਦੀ ਘਰ ਵਾਲੀ ਹੁੰਦੀ ਆ ਤੇ ਉਹਦੇ ਬੱਚੇ ਹੁੰਦੇ ਆ। ਪਰ ਉਹਨਾਂ ਸਾਰਿਆਂ ਲਈ ਪਿਆਰ ਆ ਜਿਹੜਾ ਮੁੰਡੇ ਦੇ ਦਿਲ ਵਿੱਚ ਅਲੱਗ-ਅਲੱਗ ਹੁੰਦਾ। ਇਹ ਨਹੀਂ ਹੈਗਾ ਕਿ ਜੇ ਮੁੰਡਾ ਆਪਣੀ ਪਤਨੀ ਨੂੰ ਪਿਆਰ ਕਰਦਾ ਤੇ ਉਹਦਾ ਮਾਂ-ਪਿਓ ਪ੍ਰਤੀ ਪਿਆਰ ਜਾਂ ਸਤਿਕਾਰ ਘੱਟ ਗਿਆ। ਤੇ ਫਿਰ ਜਿਵੇਂ ਬੱਚੇ ਆ, ਬੱਚਿਆਂ ਨਾਲ ਵੀ ਉਹਨੇ ਪਿਆਰ ਕਰਨਾ ਹੁੰਦਾ ਹਨਾ, ਫਰਜ਼ ਵੀ ਨਿਭਾਉਣੇ ਹੁੰਦੇ ਆ। ਤੇ ਐਟ the and ਸਾਨੂੰ ਸਾਰਿਆਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਕਿਤੇ ਨਾ ਕਿਤੇ ਸਾਡੇ ਮਾਂ-ਪਿਓ ਵੀ ਸਾਡੇ ਪ੍ਰਤੀ ਇਹ ਸੋਚ ਰੱਖਣ ਲੱਗ ਜਾਂਦੇ ਆ ਵੀ ਇਹ ਸਾਡਾ ਕਰਦੇ ਨਹੀਂ, ਪਰ ਉਹ ਇਹ ਨਹੀਂ ਸੋਚਦੇ ਹੁੰਦੇ ਕਿ ਉਹਨਾਂ ਦਾ ਆਪਦਾ ਪਰਿਵਾਰ ਆ, ਉਹਨਾਂ ਦੀਆਂ ਆਪਦੀਆਂ ਜ਼ਿੰਮੇਵਾਰੀਆਂ ਨੇ। ਫਿਰ ਜਦੋਂ ਸਾਡੀ ਔਲਾਦ ਵੱਡੀ ਹੋ ਜਾਂਦੀ ਆ, ਫਿਰ ਉਹ ਵੀ ਸਾਨੂੰ ਐਂ ਸਮਝਣ ਲੱਗ ਜਾਂਦੀ ਆ ਵੀ ਇਹਨਾਂ ਨੇ ਤਾਂ ਸਾਡਾ ਕੀਤਾ ਨਹੀਂ। ਪਰ ਇੱਕ ਇਨਸਾਨ ਜਿਹਨੇ ਆਪਣੇ ਔਲਾਦ ਹੋਣ ਦਾ ਫਰਜ਼ ਵੀ ਨਿਭਾਇਆ ਹੁੰਦਾ ਤੇ ਆਪਣੇ ਗਾਹਾਂ ਮਾਂ-ਬਾਪ ਹੋਣ ਦਾ ਫਰਜ਼ ਵੀ ਨਿਭਾਇਆ ਹੁੰਦਾ, ਇਹ ਰਿਸ਼ਤੇ ਨਿਭਾਉਂਦੇ ਸਮੇਂ ਹਰੇਕ ਇਨਸਾਨ ਤੋਂ ਕੋਈ ਨਾ ਕੋਈ ਕਮੀ ਰਹਿ ਜਾਂਦੀ ਆ। ਕਈ ਵਾਰੀ ਕਿਸੇ ਦੀ ਅਸੀਂ ਨਜਾਇਜ਼ ਗੱਲ ਨਹੀਂ ਮੰਨਦੇ ਤਾਂ ਅਗਲੇ ਨੂੰ ਸਾਡੇ ਤੇ ਗੁੱਸਾ ਰਹਿਣ ਲੱਗ ਜਾਂਦਾ। ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ। ਹਰ ਇੱਕ ਨੂੰ ਇੱਕ ਦੂਜੇ ਦੀ ਸਿਚੁਏਸ਼ਨ ਆ ਜਿਹੜੀ ਉਹ ਸਮਝਣੀ ਚਾਹੀਦੀ ਆ। ਤੇ ਜਿਹੜੇ ਸਾਡੇ ਪਰਿਵਾਰਕ ਰਿਸ਼ਤੇ ਆ, ਇਹਨਾਂ ਦੇ ਵਿੱਚ ਸਾਨੂੰ ਮੋਹ ਪ੍ਰੇਮ ਰੱਖਣਾ ਚਾਹੀਦਾ। ਨਿੱਕੀਆਂ ਨਿੱਕੀਆਂ ਗੱਲਾਂ ਕਰਕੇ, ਨਿੱਕੀਆਂ ਨਿੱਕੀਆਂ ਗਲਤ ਫਹਿਮੀਆਂ ਕਰਕੇ ਕਦੇ ਵੀ ਪਰਿਵਾਰ ਆ ਜਿਹੜੇ ਉਹ ਟੁੱਟਣੇ ਨਹੀਂ ਚਾਹੀਦੇ। ਹੁਣ ਉਹਦੀ ਮਾਂ ਨੇ ਇੰਨਾ ਹਨਾ ਗੁੱਸਾ ਰੱਖਿਆ ਕਿ ਐਂਡ ਤੇ ਉਹ ਉਹਦੇ ਨਾਲ ਗੱਲ ਕਰਨ ਜੋਗੀ ਵੀ ਨਾ ਰਹੀ। ਪਰ ਉਹ ਕਹਿੰਦਾ ਵੀ ਅੱਜ ਤੱਕ ਮੈਂ ਆਪਣੀ ਮਾਂ ਨੂੰ ਨਾ ਤਾਂ ਭੁੱਲ ਸਕਿਆ ਤੇ ਨਾ ਹੀ ਕਹਿੰਦਾ ਮੈਂ ਆਪਣੀ ਮਾਂ ਦੇ ਕਦੇ ਜਿਹੜੇ ਗੁੱਸੇ ਵਾਲੇ ਪਲ ਆ ਉਹ ਯਾਦ ਕੀਤੇ ਆ। ਮੈਂ ਕਹਿੰਦਾ ਹਮੇਸ਼ਾ ਆਪਣੀ ਮਾਂ ਦੇ ਨਾਲ ਬਿਤਾਏ ਹੋਏ ਉਹੀ ਪਲ ਯਾਦ ਕਰਦਾ ਜਿਹੜੇ ਸਾਨੂੰ ਉਹਨੇ ਆਪਣੀ ਸੰਘਰਸ਼ ਭਰੀ ਜ਼ਿੰਦਗੀ ਦੇ ਵਿੱਚੋਂ ਕੱਢਿਆ, ਸਾਨੂੰ ਪੜ੍ਹਾਇਆ ਲਿਖਾਇਆ ਤੇ ਸਾਨੂੰ ਇਸ ਯੋਗ ਕੀਤਾ ਕਿ ਅਸੀਂ ਅੱਜ ਵਧੀਆ ਜ਼ਿੰਦਗੀ ਜਿਉ ਰਹੇ ਹਾਂ। ਮੈਨੂੰ ਉਮੀਦ ਹੈ ਕਿ ਤੁਹਾਨੂੰ ਕਹਾਣੀ ਜ਼ਰੂਰ ਵਧੀਆ ਲੱਗੀ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਇਸ ਨੂੰ ਲਾਈਕ ਜ਼ਰੂਰ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।